ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਬਾਬਿਓ, ਕਰਤੀ ਹੈ ਵਲੌਗ ਦੀ ਸਟਾਰਟਿੰਗ, ਠੀਕ ਹੈ ਕਿ ਨਹੀਂ? ਤੇ ਕਹਿੰਦੇ ਜੀ ਇੱਧਰ ਮੁੰਡਾ ਮਾਮੇ ਦਾ ਵੀ ਆ ਰਿਹਾ ਲੈ ਕੇ ਲੋਈ ਖੇਸੀ। ਹਾਂਜੀ, ਠਾਉਣ ਆਏ ਹੋ ਜੀ ਸਪੈਸ਼ਲ? ਆ ਗਿਆ ਜੀ, ਆ ਗਿਆ। ਮੈਂ ਵਲੌਗ ਦੀ ਸਟਾਰਟਿੰਗ ਕਰਦਾ ਹੀ ਸੀਗਾ, ਮੈਂ ਨਾਲੇ ਉੱਠ ਖੜਦਾ ਛੇਤੀ ਛੇਤੀ ਤੇ ਚੱਲਦੇ ਆ ਬਾਬੇ ਘਰੇ। ਕੋਲ ਭਲਾ ਬੈਲਟਾਂ ਬੁਲਟਾਂ ਕੱਸ ਲਗਿਆ। ਉੱਠ ਖੜੇ ਜੀ ਤੇ ਲਾਈਟਾਂ ਲੂਟਾਂ ਬੁਝਾ ਦਈਏ। ਉਹ ਲਾਈਟਾਂ ਤਾਂ ਬੁਝ ਗਈਆਂ ਸੱਚ, ਚੋਬਰ ਆ ਗਿਆ ਸੀ ਤੜਕੋ ਤੜਕੀ, ਲਾਈਟਾਂ ਬੁਝਾ ਗਿਆ ਯਾਰ। ਕਿਆ ਬਾਤਾਂ ਨੇ ਬਾਈ ਓਏ, ਨਜ਼ਾਰੇਦਾਰ ਧੁੱਪ ਆ ਨਾ ਯਾਰ। ਹੁਣ ਜੀ ਐਂ ਕਰਦਾ ਵੀ ਉੱਥੋਂ ਉੱਠ ਕੇ ਤੇ ਇੱਥੇ ਸਿੱਟਾਂ ਖੇਸੀ ਤੇ ਇੱਥੇ ਹੀ ਸੌਂ ਜਾ। ਬੈਠਕ ਵੀ ਖੋਲ ਲਈ ਤੇ ਇਹਦਾ ਵੀ ਕਰ ਦਈਏ ਲਾਈਟ ਬੰਦ ਆਪਾਂ ਬਾਹਰਲਾ। ਓਕੇ ਦੀ ਹੋ ਗਈ ਰਿਪੋਰਟ। ਇਧਰੋਂ ਦੇ ਅੱਗੇ ਨੂੰ ਭੇੜ, ਇਧਰੋਂ ਦੇ ਅੱਗੇ ਨੂੰ ਫੇਰ ਭੇੜ। ਚਾਬੀ ਕੱਢ ਕੇ ਪਾ ਲਗੇ ਜੇਬ 'ਚ, ਚੱਲ ਗਏ ਘਰੇ, ਚਾਹ ਪਾਣੀ ਪੀਏ। ਨਾਲੇ ਤੁਹਾਨੂੰ ਦੱਸਿਆ ਵੀ ਅੱਜ ਆਪਣੇ ਪਿੰਡ ਸ਼੍ਰੀ ਆਖਣਾ, ਅੱਜ ਆਪਣੇ ਪਿੰਡ ਬਾਬਾ ਮਣੀ ਰਾਮ ਜੀ ਦੀ ਸਮਾਧ ਤੇ ਮੇਲਾ ਹੈ। ਮੇਲੇ ਦਾ ਆਪਾਂ ਨੂੰ ਕੋਈ ਚੱਕਰ ਨਹੀਂ ਬਈ, ਹਨਾ, ਅਸੀਂ ਕੱਚੇ ਰੰਗ ਜਿਹੇ ਸੋਹਣੇ ਆ, ਸਾਡੀ ਕਾਹਦੀ ਹੋਲੀ, ਉਹ ਗੱਲ ਹੈ। ਤੇ ਆਪਾਂ ਸਿਰਫ ਜਾਣਾ ਹੈ ਮੱਥਾ ਟੇਕਣ। ਆਹ ਵੀ ਲਾਈਟ ਮੈਂ ਬੰਦ ਕੀਤੀ ਹੈ। ਮੱਥਾ ਟੇਕ ਕੇ ਤੇ ਸ਼ਾਇਦ ਇੱਕ ਅੱਧਾ ਗੇੜਾ ਮੇਲੇ ਵਿੱਚ ਦੀ ਕੱਢ ਦਈਏ ਜਿੱਦਾਂ ਮਨੀ ਵਰਗਿਆਂ ਦੇ ਕਹਿਣ ਤੇ, ਨਹੀਂ ਤਾਂ ਆਪਾਂ ਨੂੰ ਕੋਈ ਚੱਸ ਨਹੀਂ ਮੇਲਿਆਂ ਮੂਲਿਆਂ ਦੀ। ਹਾਂਜੀ ਮੇਰੇ ਵੀਰੋ, ਆ ਗਏ ਫਿਰ ਇਧਰਲੇ ਘਰੇ ਤੇ ਹਜੇ ਤਾਂ ਕੁਝ ਨਹੀਂ ਬੈੱਡ ਬੁੱਡ ਰਖਾ ਕੇ ਬਈ, ਮੈਂ ਕੱਲੀ ਚਾਹ ਪੀ ਕੇ ਮੁੜ ਆਇਆ। ਤੇ ਇੱਕ ਆਪਣੇ ਮੋਤੀ ਦੀ ਕਾਪੀ ਲਿਆਂਦੀ ਆ ਬ్రో। ਹੁਣ ਤੁਹਾਨੂੰ ਅੰਦਾਜ਼ਾ ਲੱਗੂ ਵੀ ਆਪਣਾ ਮੋਤੀ ਕਿੰਨਾ ਓਲਡ ਹੈ। ਆਪਣਾ ਮੋਤੀ ਬੁੜੇ ਜਿੰਨਾ ਓਲਡ ਹੈ। ਉਮਰ ਦੱਸ ਤੇਰੀ ਛੋਰਾ ਕਿੰਨੀ ਹੋ ਗਈ? ਉਮਰ ਦੱਸ ਕੋਚ, ਉਮਰ ਦੱਸ ਕਿੰਨੀ ਹੋ ਗਈ?
ਮੇਰੀ 15 ਸਾਲ।
15 ਸਾਲ ਹੈ ਤੇ ਇੱਥੇ 2 ਸਾਲ ਹੀ ਹੈ ਛੋਟਾ ਮੋਤੀ ਫਿਰ ਨਾ। ਇੱਕ ਬਾਬੇ ਦਿਨ ਬਾਹਲਾ ਚੰਗਾ ਲੱਗਿਆ ਏ ਸੱਚੀ, ਠੀਕ ਹੈ। ਤੇ ਮੈਂ ਤਾਂ ਕਰਕੇ ਨਾ ਤੇ ਮੈਂ ਵੀ ਕਬੂਤਰਾਂ ਦਾ ਉੱਲਾ ਮਾਰਿਆ ਵਾ। ਆ ਗਏ ਇੱਧਰਲੇ ਘਰੇ, ਕੰਮ ਧੰਦੇ ਨਿਬੇੜਿਆ ਇਹ ਸਾਰੇ ਤੇ ਮੈਂ ਸ਼ਾਬਾਸ਼ੀ ਵੀ ਲੈ ਆਇਆ। ਇੱਧਰ ਦਵਨੀ ਤੇ ਚੋਬਰ ਵੀ ਪਹੁੰਚੇ ਹੋਏ ਆ ਤੇ ਆਹ ਆਪਣੇ ਮੋਤੀ ਦੀ ਕਾਪੀ ਦੇਖੀ ਜਾਂਦੇ ਆ। ਇਹ ਵਿਹਲੇ ਟਾਈਮ ਜੱਜ ਕੇ ਦਿਖਾਊਂਗਾ ਮੈਂ, ਕੋਈ ਨਾ, ਤੁਸੀਂ ਵੇਖ ਲਓ ਚੰਗੀ ਤਰ੍ਹਾਂ। ਇਹ ਮੈਂ ਪਾਵਰ ਬੈਂਕ ਤੈਨੂੰ ਕੱਢ ਦਾਂ, ਤੇਰੇ ਕੋਲ ਕੇਬਲ ਹੈਗੀ ਹੈ? ਬਸ ਫਿਰ ਠੀਕ ਹੈ। ਤੇ ਮੈਂ ਜਿਹੜੀ ਮੈਂ ਸ਼ਾਬਾਸ਼ੀ ਲੈ ਕੇ ਆਂਦੀ ਉਹ ਤਾਂ ਦਿਖਾ ਦੇ ਇਹਨਾਂ ਨੂੰ। ਮੈਂ ਤਾਂ ਪੜਾਕਾ ਪਵਾ ਲਿਆ ਬਈ, ਸਹੁੰ ਲੱਗੇ। ਮੈਨੂੰ ਤਾਂ ਆਰਾਮ ਹੀ ਆ ਗਿਆ। ਉਹ ਡੱਗਾਂ ਤੇ ਨਾ ਉਹ ਪੱਥਰ ਬਣਾ ਕੇ ਰੱਖੇ ਹੋਏ ਸੀਗੇ, ਪੱਥਰ ਧਰਨੇ ਸੀਗੇ, ਇਹ ਸਾਰੇ ਟੰਬੇ ਪਾਈ ਪਏ। ਮੈਂ ਤੁਹਾਨੂੰ ਪਤਾ ਫਿਰ ਜਜ਼ਬਾਤੀ ਹੋ ਜਾਂਦਾ, ਹੋਸ਼ ਮੇਂ ਜੋਸ਼ ਖੋ ਬੈਠਤੇ ਆ ਨਾ। ਮੈਂ ਕਿਹਾ ਪਾਓ ਹੱਥ ਓਏ, ਮੈਂ ਹੱਥ ਪਾਇਆ, ਕਿਸੇ ਹੱਥ ਹੀ ਨਹੀਂ ਪਾਇਆ ਤੇ ਉਹ ਟੰਬਾ ਨਿਕਲ ਗਿਆ। 200 ਕਿਲੋ ਦਾ ਪੱਥਰ ਹੋਊਗਾ, 200 ਕਿਲੋ ਦਾ ਪੱਥਰ ਆਏ ਸੀ ਮੇਰਾ ਹੱਥ ਠਾ ਦੇਣੇ ਵੱਜਿਆ ਸਿੱਧਾ। ਇਧਰੋਂ ਆ ਦੇਖੋ, ਇੱਥੇ ਬਣ ਗਏ ਛਾਲੇ, ਇੱਥੋਂ ਆ ਚੱਕ ਦੀਆਂ ਸਾਰੀਆਂ ਨੀਲੀਆਂ ਹੋਈਆਂ ਜਿੰਨੀਆਂ ਉਂਗਲਾਂ ਸੀਗੀਆਂ, ਤੇ ਇੱਥੋਂ ਤਾਂ ਮਾਸ ਹੀ ਲਾਤਾ ਭੈਣ ਚੋ, ਛੌਡਾ ਹੀ ਪੱਟਤਾ ਓਏ। ਸਹੁੰ ਲੱਗੇ ਕੇਰਾਂ ਤਾਂ ਨਾ ਸੁੰਨ ਹੀ ਹੋ ਗਿਆ ਸੀ, ਮੈਂ ਕਿਹਾ ਭੈਣ ਚੋ ਮਾਰ ਤੇ ਓਏ। ਹੁਣ ਥੋੜਾ ਥੋੜਾ ਆਰਾਮ ਆ ਰਿਹਾ। ਹੁਣ ਮੈਂ ਸਾਫ਼ ਕਰਕੇ ਪੱਟੀ ਪੁੱਟੀ ਕਰ ਦਿਆਂ ਮਾੜੀ ਮੋਟੀ, ਐਡਾ ਕੋਈ ਇਸ਼ੂ ਨਹੀਂਗਾ ਵੱਡਾ ਚਲੋ, ਪਰ ਯਾਰ ਤੁਹਾਨੂੰ ਪਤਾ ਕਦੇ ਕੰਮ ਨਹੀਂ ਕੀਤਾ, ਇਹ ਨਹੀਂ ਉਹ ਨਹੀਂ ਨਾ, ਠੰਡਾ ਸਰੀਰ ਸੀ, ਵੱਜਿਆ ਨਾ ਜਦੋਂ ਉਂਗਲਾਂ ਤੇ, ਕੇਰਾਂ ਤਾਂ ਐਂ ਲੱਗਿਆ ਵੀ ਬਸ ਜਾਨ ਹੀ ਨਿਕਲ ਗਈ ਭੈਣ ਦੇ ਲਕੜੇ ਦੀ ਯਾਰ, ਸਹੁੰ ਲੱਗੇ। ਚਲੋ ਕੋਈ ਨਾ, ਹੋ ਜਾਂਦਾ ਬਾਬਿਓ। ਤੇ ਆਪਣੇ ਜਾਨਵਰ ਫਿਰਦੇ ਸਾਰੇ ਉੱਡੇ। ਤੇ ਇੱਧਰ ਸ਼ਾਹ ਅੱਖਾਂ ਵੀ ਕਹਿੰਦਾ ਮਾਰੀ ਜਾਂਦਾ ਛਤਰੀ ਤੇ ਬੈਠਾ ਪੱਲੇ, ਕਹਿੰਦਾ ਮੈਨੂੰ ਵੀ ਕੱਢੋ, ਮੈਨੂੰ ਵੀ ਕੱਢੋ। ਕੋਈ ਨਾ ਸਾਤਿਆਂ ਵਾਲਿਆ, ਤੈਨੂੰ ਵੀ ਕੱਢਾਂਗੇ ਅਸੀਂ। ਤੇ ਦੇਖ ਲਓ ਜੀ ਆਪਣੇ ਜਾਨਵਰ, ਘੋੜੇ ਮੂੰਹਾਂ, ਹਰੇ ਟੂਸੇ ਵਾਲਾ, ਠੀਕ ਹੈ, ਕੱਛ ਵਾਲੀ, ਉਹ ਵਾਧੂ ਫਿਰਦੇ ਆ ਯਾਰ ਵਾਧੂ। ਵਿੰਡਰ ਵੀ ਆਪਣਾ ਜਾਂਦਾ ਹੈ, ਹੋ ਜਾਂਦਾ ਵਿੰਡਰ, ਠੀਕ ਹੈ। ਇਹਦਾ ਨਾਂ ਵਿੰਡਰ ਹੁਣੇ ਤੋਂ ਰੱਖਿਆ ਇਹਨੇ, ਅਗਲੇ ਆਹ ਸੀਜ਼ਨ ਬਾਈ ਜਿੱਤ ਕੇ ਦੇਣੀ ਤੋਂ ਅਗਲੇ ਸੀਜ਼ਨ। ਇੱਕ ਨਵਾਂ ਕਬੂਤਰ ਆਇਆ ਫਿਰਦਾ ਆਪਣੇ ਕਬੂਤਰਾਂ 'ਚ, ਰੱਤੀ ਕੱਛ ਵਾਲੀ, ਟੂਸਿਆਂ ਵਾਲਾ, ਬਗਲ ਟੂਸੇ ਵਾਲਾ, ਖੱਬੀ ਕੱਛ ਵਾਲਾ, ਤੇ ਸਾਰੇ ਫਿਰਦੇ ਕੋਲ ਮੈਂ ਗੁੜ ਰੰਗੀ ਹਨਾ, ਇਹ ਉਹ A to Z ਕਬੂਤਰ ਫਿਰਦੇ ਆ ਆਪਣੇ। ਇਹ ਆ ਉਹ ਆ ਟੂਸੇ ਟੋਰੇ ਵਾਲੇ ਅੱਜ ਕੋਈ ਛੱਡਿਆ ਮੈਨੂੰ ਲੱਗਦਾ, ਠੀਕ ਹੈ ਕਿ ਨਹੀਂ? ਬਾਕੀ ਸਾਰੇ ਹਾਂਜੀ ਪੂਰੇ ਆ, 10 ਦੇ 10 ਪੂਰੇ ਆ। ਬਸ ਜਦੋਂ ਤੂੰ ਕਹਿਤਾ ਤੇ ਪੂਰੇ ਹੀ ਆ। ਅੱਜ ਨਹਾ ਕੇ। ਹਾਂਜੀ ਮੇਰੇ ਵੀਰੋ, ਤੇ ਕੀ ਦੱਸੇਗਾ? ਆ ਦੱਸ ਦੇ, ਦੱਸ ਦੇ, ਦੱਸ।
ਚਾਰ ਕਬੂਤਰ ਬਹਿ ਗਏ।
ਠੀਕ ਆ, ਠੀਕ ਹੈ।
ਗੁਲਾਬੀ ਟੂਸਾ।
ਹਾਂ।
ਹਰਾ ਟੂਸਾ।
ਹਾਂ ਹਾਂ।
ਘੋੜੇ ਮੂੰਹਾ।
ਘੋੜੇ ਮੂੰਹਾ।
ਰੱਤੀ।
ਰੱਤੀ।
ਮੈਂ ਇੱਥੇ ਪਿਆ ਸੀ।
ਹਾਂ।
ਤੇ ਗੁਲਾਬੀ ਟੂਸੇ ਵਾਲਾ ਐਂ ਫਿਰਦਾ ਸੀ, ਠੀਕ ਹੈ?
ਹਾਂ।
ਮੈਂ ਕਿਹਾ ਬੈਠੂਗਾ।
ਹਾਂ।
ਇੰਨਾ ਵੀ ਨਹੀਂ ਪਤਾ ਲੱਗਿਆ
ਵੀ ਕਦੋਂ ਬਹਿ ਗਿਆ। ਉਹ ਸਾਇਲੈਂਟ ਵਾਲਾ ਹਨਾ?
ਆ ਦੋਵੇਂ ਹੀ ਬਈ।
ਇਹ ਦੋਵੇਂ ਸਾਇਲੈਂਟ ਵਾਲੇ ਆ। ਤੇ ਇਹ ਬੈਠ ਕੇ ਕਬੂਤਰ ਬਾਕੀ ਰਾਤ ਨੂੰ ਇਹਨੂੰ ਦਾਣੇ ਘੱਟ ਪਏ ਸੀ।
ਉੜਦੇ ਮਿਊਟ ਮੋਡ ਤੇ ਲਾ ਕੇ।
ਆ ਗਿਆ, ਆਉਣਾ, ਆਉਣਾ। ਭੈਣ ਚੋ ਕਾਲੇ ਮੂੰਹ ਵਾਲੀ ਆ ਗਈ ਬਾਬਿਓ। ਆ ਪਊਗੀ, ਚੱਕੂਗੀ ਇੱਕ ਅੱਧਾ। ਅਸਲ ਵਿੱਚ ਤਾਂ ਕਬੂਤਰ ਨੀਵੇਂ ਆ ਆਪਣੇ, ਇੱਕ ਕੱਛ ਵਾਲਾ ਉੱਚਾ ਉੱਡਦਾ, ਉਹਦਾ ਨਾ ਕੰਮ ਕਰਦੇ। ਆ ਗਈ, ਆ ਗਈ, ਕਾਲੇ ਮੂੰਹ ਵਾਲੀ ਆ ਗਈ ਅੱਜ। ਇਹ ਚੜ੍ਹ ਕੇ ਨਾ ਫੇਰ ਪਊਗੀ ਇਹ, ਵੇਖੀ ਚੱਲਿਓ। ਇਹ ਢਿੱਡ ਵਾਲੇ ਨੂੰ ਚੱਕੂਗੀ ਅੱਜ, ਮੈਂ ਕਹਿ ਕੇ ਹਟਿਆ। ਮੈਂ ਨਿਗਾਹ ਨਾਲ ਵਿਖਾ ਦੇਣੀ ਸਾਰੀ ਇਹ ਚੰਗੀ ਤਰ੍ਹਾਂ। ਇਹ ਤੇ ਮਗਰ ਲਾਏ ਤੇ ਜ਼ੂਮ ਲਾ ਕੇ ਇਹਦੇ ਤੇ ਚੰਗੀ ਤਰ੍ਹਾਂ ਇਹ ਤੇ ਹੋ ਜਾਂਦੀ, ਹੋ ਜਾਂਦੀ ਆ। ਹੋਰ ਹੀ ਕੰਮ ਵਿੜਤਾ ਯਾਰ ਕੰਜਰ ਦੀ ਨੇ।
ਟੂਸੇ, ਬਗਲ ਟੂਸਾ।
ਇਹ ਭਜਾ ਕੇ ਨਾ ਇਹ ਉੱਚੇ ਚੜ੍ਹਾਈ ਜਾਂਦੀ ਆ, ਬਹੁਤ ਖਰਾਬ ਐ ਇਹ। ਉੱਚੇ ਚੜ੍ਹਾ ਕੇ ਫੇਰ ਪਊਗੀ ਇਹ।
ਚੜਾ ਕੇ ਕਬੂਤਰ ਉੱਤੇ ਚੜ੍ਹ ਜਾਂਦੇ, ਫੇਰ ਖਲਾਰਾ ਪਾਉਂਦੀ ਆ ਇਹ।
ਜੋ ਮੇਰਾ ਕੋਠੇ ਤੇ ਜਾਣਾ ਮੈਂ, ਖੜ ਜਾ ਤੂੰ ਥੱਲੇ ਨਿਗਾਹ ਰੱਖ। ਤੂੰ ਜਾ ਫਿਰ ਨਿਗਾਹ ਰੱਖ ਕੋਠੇ ਤੇ। ਗਈ ਕਿੱਧਰ ਨੂੰ ਐ? ਜੂੰ ਬਸ ਕਾਲੇ ਮੂੰਹ ਵਾਲੀ ਆ ਉਹ। ਆਪਣਾ ਵਿੰਡਰ ਨਾ ਡੁੱਕ ਕੇ ਲੈ ਜੇ ਕਿਤੇ ਅੱਜ ਉਹ। ਨਿਗਾਹ ਪੈ ਗਈ। ਮੈਂ ਕਬੂਤਰ ਭੱਜੇ ਫਿਰਦੇ ਸੀਗੇ, ਮੈਂ ਕਿਹਾ ਕਬੂਤਰ ਕਿਉਂ ਭੱਜੇ ਫਿਰਦੇ, ਨਿਗਾਹ ਮਾਰੀ, ਮੈਂ ਕਿਹਾ ਆ ਜਾਂਦੀ। ਚੱਲਦੇ ਆ। ਉਹ ਪਹਿਲਾਂ ਬਹਿਰੀ ਦਾ ਕੱਪ ਸੱਚ ਕੱਢ ਕੇ ਅੱਗੇ ਇੱਧਰ ਵੜ ਗਈ ਵੇ ਇਹਦੇ ਵਿੱਚ ਥੱਲੇ। ਕਬੂਤਰ ਤੇ ਕੋਈ ਹੈ ਨਹੀਂ ਸੀ ਪੈਰਾਂ 'ਚ। ਰੱਤਾ ਸਿੱਟ ਗਈ ਕੱਛ ਵਾਲਾ। ਵਿੰਡਰ ਆਪਣਾ ਪਹਿਲਾਂ ਤੋਂ ਨਹੀਂ ਦੀਂਹਦਾ ਸੀਗਾ, ਰੱਬ ਜਾਣੇ ਉਹਨੂੰ ਪਹਿਲਾਂ ਸਿੱਟ ਸੁੱਟ ਗਈ ਜਾਂ ਕੀ ਕੀ ਬਣਿਆ। ਪਰ ਯਾਰ ਗੱਲ ਮਾੜੀ ਐ, ਜੇ ਇੰਨਾ ਚੰਗਾ ਕਰਮਾਂ ਵਾਲਾ ਭਾਗਾਂ ਵਾਲਾ ਦਿਨ ਹਨਾ। ਇੱਥੇ ਬੜੀ ਬੜੇ। ਹਾਂਜੀ ਬਾਬਿਓ, ਭਾਲਦੇ ਫਿਰਦੇ ਆ ਬਹਿਰੀ ਤੇ ਮੰਨ ਕੇ ਚਲੋ ਵੀ ਕਬੂਤਰ ਤਾਂ ਨਹੀਂ ਫੜਿਆ ਉਹਨੇ ਕੋਈ ਵੀ, ਤੇ ਪਰ ਸਾਨੂੰ ਥਿਆਈ ਨਹੀਂ, ਆਪਣੇ ਘਰ ਤੋਂ ਵੇਖਿਆ। ਆਪਣੇ ਕਬੂਤਰ ਸੀਗੇ ਨੀਵੇਂ, ਉਹ ਉਡੀਕ ਕਰਦੀ ਸੀ ਬੱਚੇ ਉੱਚੇ ਚੜ੍ਹਨ, ਸਿੱਧਾ ਹੀ ਹਿਸਾਬ ਕਿਤਾਬ ਹੈ। ਤੇ ਐਂ ਗੇੜਾ ਪਾ ਕੇ ਆਹ ਬੋਹੜ ਚ ਵੜ ਗਈ ਜਾਂ ਇਹਦੇ ਚ ਵੜ ਗਈ, ਨੀਵੀਂ ਬੈਠੀ ਆ ਕੇ ਉਡੀਕ ਕਰੀ ਜਾਂਦੀ ਆ ਵੀ ਕਦੋਂ ਬੱਚੇ ਉੱਚੇ ਚੜ੍ਹਨ ਤੇ ਮੈਂ ਫੇਰ ਫੜਾਂ ਜਾ ਕੇ। ਅਸੀਂ ਆਏ ਆਂ ਭਾਲਣ ਤੇ ਸਾਨੂੰ ਦਿਖੀ ਨਹੀਂ, ਮੁੱਕਦੀ ਗੱਲ ਹੈ।
ਬਾਕੀ ਮੇਰਾ ਇੱਧਰਲਾ ਹੈਂਡ ਕੰਮ ਨਹੀਂ ਕਰਦਾ, ਮੇਰਾ ਇੱਧਰਲੇ ਹੈਂਡ ਦਾ ਕੰਮ ਹੋਇਆ ਪਿਆ, ਕੰਮ ਨਹੀਂ ਕਰਦਾ ਜਮਾਂ ਵੀ। ਇਹ ਤਾਂ ਇਹ ਪੂਰਾ ਬੱਸ ਦਾ ਸਿਰਾ ਹੀ ਲਾਤੀ ਆ ਜਿਹੜਾ ਆਪਾਂ ਨਾ ਮੈਂ ਫਰਾਈ ਕਾਲਾ ਮੂਹਰੇ ਟੋਹੀ ਹੁੰਦੇ ਆ।
ਪੂਰਾ ਵਧੀਆ ਕੰਮ
ਮੈਂ ਕਦੋਂ ਦੀ ਅੱਚ ਵੀ ਕਰੀ ਸੀ, ਹੱਥ ਪਾਓ, ਹੱਥ ਪਾਓ, ਮੈਂ ਪਾ ਲਿਆ। ਜੇ ਮੇਰੇ ਨਾਲ ਬਚੀ ਪਾਉਂਦਾ, ਉਹਨੇ ਨਹੀਂ ਭੰਨਣ ਦੇਣਾ ਸੀਗਾ, ਉਹਨੇ ਜ਼ੋਰ ਮਾਰ ਲੈਣਾ ਸੀਗਾ, ਚੱਕ ਲੈਣਾ ਸੀ ਥੱਲੋਂ ਉਹਨੇ।
ਇੱਕ ਹੱਸਦਾ ਤੇਰੇ ਮਾਮੇ ਦਾ ਮੁੰਡਾ ਬਾਹਲਾ।
ਹਾਂ।
ਹੱਸੀ ਗਿਆ, ਚੌੜ ਚੌੜ ਚ ਕੰਮ।
ਚੌੜ ਚੌੜ ਚ ਹੋ ਗਿਆ ਕੰਮ ਇਹ।
ਭਾਵੇਂ ਨਾ ਹੋਵੇ।
ਉਹ ਪਤੰਦਰ ਹੱਸੀ ਗਿਆ।
ਚੰਗਾ ਫਿਰ ਚੱਲਦੇ ਆ ਵਰਗਾ ਘਰੇ।
ਥਿਆਈ ਨਹੀਂ ਵੜੀ ਤੇ ਇਹਦੇ ਚ ਉੱਡੀ ਨਹੀਂ, ਦਿਸੀ ਵੀ ਨਹੀਂ। ਉਧਰ ਗੋਸ਼ਾ ਵੈਲੀ ਖੜਾ, ਜੂ ਮਾਰਦੇ ਖੜਦੇ ਗੋਸ਼ਾ। ਹਾਂ, ਗੋਸ਼ਾ ਮਾਨਾ ਵਾਲਾ ਵੀਡੀਓ 'ਚ ਬਹੁਤ ਘੈਂਟ ਲੱਗਦਾ ਇੱਥੋਂ ਦੇਖ। ਹਾਂਜੀ, ਚਿੜੀ ਮਾਰੀ ਕਰਤੀ ਜੀ, ਦਿਖਾ ਕੇ ਤੁਹਾਨੂੰ ਕੀ ਚੀਜ਼ ਦੀ ਚਿੜੀ ਮਾਰੀ ਐ। ਚਿੜੀ ਮਾਰੀ ਆਏ ਸੀ ਵੈਰੀ ਵੇਖਣ ਜੀ ਮੁੰਡੇ, ਤੇ ਮੁੰਡੇ ਪਤੰਗ ਲੁੱਟ ਕੇ ਲੈ ਚੱਲੇ ਜੀ। ਦਵਨੀ ਕੱਟ ਕਰੀ ਜਾਂਦਾ ਡੋਰ ਇਕੱਠੀ, ਮੈਂ ਇਹਨੂੰ ਲਾਈ ਜਾਂਦਾ ਤੇ ਬੈਰੀ ਉਹ ਉੱਥੇ ਬੈਠੀ, ਇੱਥੇ ਆਈ ਨਹੀਂ ਕੋਈ ਨਾ ਜੋ ਉੱਡੀ। ਉਹਨੂੰ ਗਲੀਸ ਕਰਾਂਗੇ ਤੇ ਉੱਡੀ ਹੁਣ, ਕੋਈ ਚੱਕਰ ਨਹੀਂ। ਛੁਰਲੀਆਂ ਲਾ ਛੱਡਣ ਲੱਗਾ ਮੈਂ ਛੁਰਲੀਆਂ ਨਾ।
ਆਪਣੇ ਕੋਲ ਨਾ ਵੀ ਇੱਕ ਵਜੇ ਦੀ ਫਾਇਰ ਨਾ ਕਿਸੇ।
ਆਪਾਂ ਨਾ ਛੁਰਲੀਆਂ ਲਾ ਕੇ ਰੱਖ ਉਹ।
ਆਪਾਂ ਉਹੀ ਗੱਲ।
ਨਹੀਂ, ਹੁਣ ਕਿਹੜਾ ਫਿਰ ਆਪਾਂ ਬਣਦਾ ਆ? ਨਹੀਂ, ਆਪਾਂ ਇੱਥੇ ਹੁਣ ਲਿਆਉਂਦੀ ਤੇ ਇੱਕ ਛੱਡ ਦੇ ਸਿੱਧੀ ਕਰਕੇ ਪੜਾ ਦੇਣੇ, ਸਾਰੀਆਂ ਬਹਿਰੀਆਂ ਨਿਕਲ ਜਾਂਦੀਆਂ ਵਿੱਚੋਂ।
ਵਿਚਾਲੇ।
ਐਂ ਵਿਚਾਲੇ ਛੱਡ ਦਿੰਦੇ, ਸਾਹ ਚਿੜੀ ਚੜੂ ਕੇ ਸਾਹ ਪੜ ਹੋ ਜਾਂਦੀ ਕੇਰਾਂ।
ਕੀ ਹੁਣ ਕੱਲੇ ਯਾਰ।
ਬੁਲਟ ਬੰਬ।
ਬੁਲਟ ਬੰਬ ਉਹ ਵਿਚਾਲੇ ਧਰ ਦਾ ਮਾਰੀ ਚਲਾ ਕੇ।
ਅੱਛਾ।
ਅੱਗ ਲਾ ਕੇ।
ਚੱਲ ਕੋਈ ਨਾ, ਕਰ ਲੈ ਇਕੱਠਾ, ਚੱਲ ਚੱਲ ਕੇ। ਮੋਟਰਸਾਈਕਲ ਐਂ ਤਿਆਰ ਕਰਤਾ ਸੀ, ਸੱਚੀ ਤੁਹਾਨੂੰ ਦਿਖਾਇਆ ਨਹੀਂ ਸੀ, ਇਹਦਾ ਹੈੱਡ ਬਦਲਤਾ, ਛੋਟਾ ਸਪਲੈਂਡਰ ਵਾਲਾ ਪਾਤਾ। ਦੇਖੋ ਸੋਹਣਾ ਲੱਗਦਾ ਕਿ ਨਹੀਂ ਲੱਗਦਾ। ਜੇ ਨਾ ਸੋਹਣਾ ਲੱਗਿਆ, ਆਪਾਂ ਦੂਜਾ ਹੀ ਪਾ ਲਾਂਗੇ ਲੈ ਕੇ ਇਹਦੇ ਪਹਿਲਾਂ ਵਾਲਾ ਵੀ।
ਲੱਗਦਾ ਮੀਟਰ ਨਵਾਂ ਪਵਾ।
ਚੱਲ ਮੀਟਰ ਨਵਾਂ ਪਾਤਾ ਜੀ। ਤੇ ਚੋਬਰ ਲਾਈ ਜਾਂਦਾ ਬੱਚੇ ਅੰਦਰ। ਬਾਈ, ਆਪਣੇ ਕਿੰਨੇ ਬੱਚੇ ਬਹਿ ਗਏ ਸਾਰੇ? ਕਿੰਨੇ ਕਬੂਤਰ ਬਹਿ ਗਏ ਉਸਤਾਦ ਜੀ?
ਸਾਰੇ ਬਈ ਆਪਣੇ ਸੱਤ ਬਹਿ ਗਏ।
ਹਾਂ, ਇੱਕ ਪਾਸੇ ਬੈਠਾ ਹੈ। ਹਾਂ।
ਦੋ ਮੈਨੂੰ ਦਿਸੇ ਨਹੀਂ।
ਕਿਹੜੇ ਨਹੀਂ ਦਿਸੇ?
ਜਿਹੜਾ ਸਿੱਟ ਕੇ ਗਈ ਐ।
ਹਾਂ।
ਉਹ ਤਾਂ ਬੈਠਾ ਕੋਠੀ ਤੇ।
ਅੱਛਾ।
ਉੱਤੇ।
ਉੱਤੇ।
ਤੇ ਜਿਹੜੇ ਬਾਈ ਵਿਨਰ ਹੈ, ਉਹ ਨਹੀਂ ਦਿਸਿਆ।
ਉਹ ਨਹੀਂ ਦਿਸਿਆ।
ਭੂਆ ਵਾਲਾ ਤੂੰ ਆਖੀ ਨੇ ਦਿਸਿਆ ਹੀ ਆ।
ਉਹ ਮੈਨੂੰ ਦਿਸਿਆ ਸੀ, ਉੱਚਾ ਦਿਸਿਆ ਸੀ ਇਧਰੋਂ।
ਮੈਨੂੰ ਨਹੀਂ ਦਿਸਿਆ। ਮੈਨੂੰ ਦੋ
ਬਈ ਤਿੰਨ ਵਾਰ ਰਹਿ ਗਏ ਯਾਰ, ਤਿੰਨ ਵਾਰ ਰਹਿ ਗਏ। ਪਤੰਗ ਹੋ ਪਿਆ ਮੇਨ ਹਾਈਲਾਈਟ। ਹੁਣ ਬੱਚੇ ਲਾਹ ਕੇ ਨਾ ਇਹਨੂੰ ਉਡਾਵਾਂਗੇ, ਜਿੰਨੇ ਕੱਟਣਗੇ ਪਤੰਗ ਚੰਗੀ ਲੱਗੇ ਡੋਰ। ਬਈ ਮੱਥਾ ਟੇਕ ਕੇ ਆਉਣਾ, ਕੋਈ ਚੱਕਰ ਨਹੀਂ। ਮੈਨੂੰ ਆਇਆ ਬੱਚਿਆਂ ਦਾ ਨਾ ਪੜਾਕਾ ਪੈ ਜੇ। ਚੱਲ ਕੋਈ ਨਾ, ਬਾਬਾ ਆਪੇ ਕਿਰਪਾ ਕਰੂਗਾ। ਅਗੇ ਬਾਬੇ ਯਾਰ, ਮੈਨੂੰ ਬਾਜੀ ਵਿਨਰ ਹੀ ਲੱਗਦਾ ਆਪਣਾ ਯਾਰ ਇਹ। ਹਟ ਜਾ।
ਫੋਨ ਕੱਢਣਾ ਔਖਾ ਹੁੰਦਾ।
ਹਾਂ, ਜੂਮ ਮਾਰ ਕੇ ਖੰਡ ਮੂਹਰੋਂ ਵੇਖ ਨੂੰ ਓਏ, ਪਰਾਂ ਦੀ ਚੱਲ, ਆਏਂ ਦੀ ਚੱਲ।
ਭੀੜੀ ਗਲੀ ਵੀ।
ਭੀੜੀ ਗਲੀ ਵੀ ਦਿਸੂਗਾ ਆਪਾਂ ਨੂੰ ਇਹ। ਫੋਨ ਕੱਢ ਲੈਣਾ ਮੈਂ। ਇਹ ਬਾਜੀ ਵਿਨਰ ਹੋਇਆ ਤਾਂ ਬਾਹਲੀ ਸੋਹਣੀ ਗੱਲ ਆ। ਫਿਰ ਆਪਣਾ ਰੱਤਾ ਕਿੱਥੇ ਸਿੱਟ ਗਈ ਉਹ ਯਾਰ ਕੰਜਰ ਦੇ ਦੀ। ਹਾਂ, ਬਾਹਲਾ ਖੋਰੂ। ਆਪਾਂ ਤਾਂ ਅੰਦਰ ਬੈਠੇ ਸੀ, ਬਾਹਲੇ ਜਿਹੇ ਦੀ ਆਈ ਫਿਰਦੀ ਸੀ ਇਹ। ਇਹ ਵੀ ਬਾਜੀ ਵਿਨਰ ਹੀ ਹੈ ਆਪਣਾ ਇਹ ਬਾਜੀ ਵਿਨਰ। ਸੱਜੀ ਗੁਲਾਬੀ ਬਗਲ 100% ਉਹੀ ਆ ਇਹ। ਬਾਕੀ ਇੱਥੋਂ ਕਲੀਅਰ ਨਹੀਂ ਹੋ ਰਿਹਾ, ਉੱਡ ਕੇ ਘਰੇ ਜਾ ਵੜੂਗਾ ਆਪੇ, ਮੁੱਕਦੀ ਗੱਲ ਹੈ। ਤੇ ਫਿਰ ਰੱਤਾ ਰਹਿ ਗਿਆ ਇੱਕ ਆਪਣਾ, ਇੱਕ ਰਹਿ ਗਿਆ ਗੁਲਾਬੀ ਢਿੱਡ ਵਾਲਾ ਲਾਲ ਚੀਨਾ, ਦੋ ਬੱਚੇ। ਚੋਬਰ ਵਿਚਾਰਾ ਲੱਗਿਆ ਪਿਆ ਵੀ, ਪੂਰੀ ਮਿਹਨਤ ਆ ਮੁੰਡੇ ਤੇ, ਫੁੱਲ ਆ, ਚੌੜਦਾ ਚੌੜ ਰਹੀ ਬਈ। ਆ ਵਿਨਰ ਹੀ ਹੈ, ਹਾਂ, ਵਿਨਰ ਹੈ ਤੇ ਭੈਣ ਜੋ ਵਿਨਰ ਦੇ ਵੀ ਪੈਰ ਕੱਚੇ ਕਰਾ ਗਏ ਕਬੂਤਰ, ਪਾਸੇ ਨਹੀਂ ਪੈਰ ਲਾਏ ਸੀ ਕਬੂਤਰ ਨੇ ਕਦੇ ਯਾਰ।
ਡਰ ਗਿਆ ਯਾਰ ਉਹ ਵਿਚਾਰੇ।
ਉਹ ਡਰ ਬਈ, ਉਹਨਾਂ ਨੇ ਜਾਨ ਬਚਾਉਣੀ ਹੈ।
ਹਾਂ,
ਉਹਨਾਂ ਨੂੰ ਪਤਾ ਛੱਪੜ 'ਚ ਵੜਨਾ ਪਵੇ, ਉਹਨਾਂ ਨੂੰ ਪਤਾ ਕਿਤੇ ਵੀ ਵੜਨਾ ਪਵੇ, ਉਹਨਾਂ ਨੇ ਆਪਦੀ
ਕਮਲੇ ਹੋਏ ਦੇ ਭੱਜਦੇ ਆ ਫਿਰ ਤਾਂ।
ਜਾਨ ਬਚਾਉਣੀ ਹੈ, ਸਿੱਧਾ ਹੀ ਹਿਸਾਬ ਕਿਤਾਬ ਹੈ।
ਹਾਂ,
ਠੀਕ ਹੈ ਜੀ। ਯਾਰ ਮੇਲੇ ਤੇ ਜਾਣਾ ਸੀਗਾ ਯਾਰ, ਮੱਥਾ ਟੇਕ ਆਉਣੇ, ਆਉਂਦੇ ਨੂੰ ਫਿਰ ਆ ਜਾਊਗਾ ਆਪੇ, ਹੋਰ ਤਾਂ ਹੱਲ ਹੀ ਕੋਈ ਨਹੀਂਗਾ।
ਮੱਥਾ ਟੇਕੀਏ ਆਪਾਂ। ਆਏ ਉੱਥੇ
ਖੰਡ ਖੰਡ ਆਪਾਂ ਮੱਥਾ ਟੇਕ ਆ ਕੇ ਫਿਰ ਇਹਨੂੰ ਲਾ ਦੇ, ਕੁਝ ਨਹੀਂ ਹੁੰਦਾ। ਮੈਂ ਕਿਹਾ ਕਰ ਲਗੇ ਜੀ ਵੀਡੀਓ ਕੈਪਚਰ ਬਾਬਾ ਮਣੀ ਰਾਮ ਜੀ ਦੀ ਸਮਾਧ ਤੇ। ਕਹਿੰਦੇ ਸੰਗਤਾਂ ਜਾਂਦੀਆਂ, ਪੂਰੀਆਂ ਟਰਾਲੀਆਂ ਭਰੀਆਂ ਜਾਂਦੀਆਂ ਮੇਰੇ ਵੀਰੋ।
ਇੱਧਰ ਕਰੇ ਹੈਪੀ ਮੇਲਾ ਸਾਰਿਆਂ ਨੂੰ,
ਹੈ ਇਹਨੂੰ ਉਹ ਕਹਿੰਦੇ ਮਾਘੀ। ਚੱਲ ਕੋਈ ਨਾ ਕੋਈ ਨਾ, ਚੱਲ ਪਹੁੰਚ ਗਏ ਜੀ ਬਾਬਾ ਮਨੀ ਰਾਮ ਦੀ ਸਮਾਧ ਦੇ ਕਲੋਜ਼ ਹੀ ਆ ਗਏ ਜਮਾਂ।
ਮਾਘੀ ਮੇਲਾ।
ਆਪਾਂ ਬਾਹਲੀ ਵੀਡੀਓ ਕੈਪਚਰ ਨਹੀਂ ਕਰਨੀ, ਆਪਾਂ ਮਾੜੀ ਮੋਟੀ ਕਰਨੀ ਹੈ। ਹੁਣ ਬਸ ਉਹਨੂੰ ਸਿੱਧਾ ਸਮਾਧ ਚ ਆ ਕੇ ਆਪਾਂ ਮੱਥਾ ਹੀ ਟਿਕਾਵਾਂਗੇ ਬਾਬੇ ਦੀ, ਠੀਕ ਹੈ। ਸੀਰਾ ਵੀ ਲੱਗਿਆ ਪਿਆ ਯਾਰ। ਚਲੋ ਬਈ, ਓਹੋ ਚਲੋ ਕੋਈ ਗੱਲ ਨਹੀਂ, ਆਪਣਾ ਬੱਠਲ ਗਿਆ।
ਉਹ ਸੀਰਿਆ
ਬੱਠਲ ਘੱਟ ਕਰੋ ਮਾੜਾ ਜਿਹਾ ਗਿਆ ਆਪਣਾ ਜਾ ਯਾਰ, ਇੱਕ ਬੱਠਲ ਉਹ ਵੀ ਪਤੰਦਰਾ ਤੋਂ ਬੱਠਲ ਤੋਂ ਜਾ ਯਾਰ, ਸ਼ਰਦਾ ਯਾਰ, ਆਹ ਤਾਂ ਕੰਮ ਗਲਤ ਹੋ ਗਿਆ ਯਾਰ।
ਤਾਂ ਬੱਠਲ ਮਾਰਦਾ ਮੈਂ ਯਾਰ। ਆਪਾਂ ਗੱਲਾਂ ਬਾਈ ਆਉਂਦੇ ਉਹ ਤੇਰੇ ਸਾਰ ਰੋਕਿਸ ਤਾਂ।
ਤੇ ਤੁਸੀਂ ਝਾਕਦੇ ਨਹੀਂ ਯਾਰ, ਮੇਰੇ ਸਾਰੇ ਕੀ ਆ ਯਾਰ, ਆ ਬਸ ਯਾਰ
ਬਾਈ ਗੱਟਾ ਲਿਆ ਉਤਰਨੇ ਫੜ ਕੇ ਲੈ ਚੱਲਾਂਗੇ ਯਾਰ।
ਉਹ ਚੱਲ ਗਰਮ ਨਾ ਹੋ, ਠੰਡੇ ਰਹੋ ਠੰਡੇ।
ਐ ਨਹੀਂ ਯਾਰ।
ਬਾਬੇ ਕੋਲੇ ਆਇਆ
ਯਾਰ ਬਾਬੇ ਦੀ ਮਿੱਟੀ ਕੱਢੀ ਜਾਂਦੇ ਅਸੀਂ ਯਾਰ, ਸਿੱਧਾ ਹੀ ਹਿਸਾਬ ਕਿਤਾਬ ਬਾਬੇ ਦੀ ਹਨਾ।
ਬਈ ਆਹ ਮਿੱਟੀ ਕੱਢੀ ਇੱਥੇ ਕੱਢ, ਜ਼ਰੂਰੀ ਨਹੀਂ ਉੱਥੇ ਹੀ ਜਾਣਾ ਤੇ ਉੱਥੇ
ਨਹੀਂ ਨਹੀਂ, ਨਾ ਨਾ, ਆਪਾਂ ਉੱਥੇ ਸਿਰੇ ਤੋਂ ਵੀ ਸਿਰੇ ਦਾ ਜਾਣਾ ਕਹਿਣਾ ਆਪਾਂ ਤੇ ਗੇੜੇ ਲਾਉਣੇ ਆ ਆਪਾਂ ਬਾਬੇ ਦੇ ਪੂਰੇ ਮਿੱਟੀ ਕੱਢਣ ਦੇ।
ਉਹ ਦੂਸਰੇ ਥਾਂ ਹੀ ਨਹੀਂ।
ਬਈ ਪੂਰੀਆਂ ਸੰਗਤਾਂ ਠੀਕ ਆ, ਦੇਖ ਲਓ ਪੂਰਾ ਮਾਹੌਲ ਬਣਿਆ ਬਾਬਾ ਮਣੀ ਰਾਮ ਜੀ ਸਮਾਧ ਤੇ। ਵੀ ਕਹਿਣ ਦਾ ਸ਼ਰਧਾ ਬਾਹਲੀ ਹੈ ਲੋਕਾਂ ਦੀ ਬਈ ਯਾਰ, ਮੰਨਤਾ ਬਹੁਤ ਜ਼ਿਆਦੇ ਆ ਯਾਰ ਹਨਾ।
ਬਾਈ ਬਹੁਤ ਆ, ਬਹੁਤ ਸ਼ਰਦਾ, ਬਹੁਤ ਸ਼ਰਦਾ
ਚੀਜ਼ ਦੇਖੋ ਸਾਰਾ ਬਾਬਾ ਮਣੀ ਰਾਮ ਜੀ ਦਾ ਥਾਂ ਇਹ ਅੱਡ ਛੱਡ ਰੱਖਿਆ।
ਉਧਰ ਤਾਂ ਹੀ ਬਹੁਤ ਆ।
ਕਿੰਨੇ ਕਿੱਲੇ ਹੋਣੇ ਦਣੀ? ਇੱਕ 20 ਕਿੱਲੇ, 20 25 ਕਿੱਲੇ, 10 20 ਕਿੱਲੇ ਹੋ ਗਿਆ, 15 ਕਿੱਲੇ ਥਾਂ ਬਾਬੇ ਦਾ ਹੀ ਹੈ ਇਹ।
15 ਕਿੱਲੇ ਹੈਗੇ ਆਰਾਮ ਨਾਲ। ਉਹ ਮਗਰ ਦੂਰ ਤੱਕ ਬਹੁਤ ਹੈ।
ਬਹੁਤ ਮਗਰ ਤੱਕ ਥਾਂ ਪਿਆ ਬਾਬੇ ਦਾ ਸਾਰਾ ਇਹ।
ਉਹ ਸਾਰਾ ਕਹਿੰਦੇ ਕਮੈਂਟ ਤੱਕ
ਲਓ ਜੀ ਇਧਰੋਂ ਦਿਖਾਉਣਾ ਸਾਰਾ ਸੀਨ ਹਨਾ, ਮਤਲਬ ਵੀ ਸੰਗਤਾਂ ਦੇਖੋ ਯਾਰ ਹਨਾ, ਕਹਿਣ ਦਾ ਭਾਵ ਹੈ ਤੇ ਬੜਾ ਵਧੀਆ ਮਾਹੌਲ ਆ ਮੰਨ ਕੇ ਚੱਲੋ।
ਨਾ ਵਰਗਾ ਪੱਟ ਲੱਗਾ ਪਈ ਆਪਣੀ ਟੀਮ ਚ
ਸ਼ਰਧਾ ਬਹੁਤ ਜ਼ਿਆਦਾ ਆਸੇ ਪਾਸੇ ਦੇ ਪਿੰਡਾਂ ਤੋਂ ਵੀ ਸਾਰੇ ਪਾਸੇ ਆਏ ਆ, ਠੀਕ ਹੈ ਕਿ ਨਹੀਂ? ਤਾਂ ਕਰਕੇ ਉਧਰ ਸਮਾਧ ਰਹੇਗੀ ਬਾਬੇ ਦੀ। ਇੱਧਰ ਸਾਡੇ ਸੇਵਾਦਾਰ ਦਿਖਾ ਦਈਏ ਮਾੜਾ ਜਿਹਾ, ਠੀਕ ਹੈ, ਓਕੇ। ਚੱਲਦੇ ਹਾਂ ਥੱਲੇ, ਦੇਖਦੇ ਹਾਂ ਕੀ ਬਣਦਾ।
ਖਿੜਤੀ ਜੀ। ਹਾਂ ਚਾਚਾ ਜੀ, ਆ ਗਈ ਆ ਗਏ। ਮਿੱਟੀ ਹੋ ਗਈ ਕੰਪਲੀਟ ਹੀ ਆਪਣੀ।
ਕੰਪਲੀਟ ਨੂੰ ਭਾਵੇਂ ਮੈਂ ਭਰਤ ਪਾਈ ਨਾ
ਹੁਣ ਕੀ ਕਰੀ ਜਾਂਦੇ ਆਪਾਂ?
ਕੰਪਲੀਟ ਹੋ ਗਈ।
ਪੂਰਾ ਜੀ ਮੇਲਾ ਪੂਰਾ ਉਹਦੇ ਆਖਣ ਨੂੰ ਵੀ ਸ਼ਰਧਾ ਪੂਰੀ ਆ, ਭਖਿਆ ਪਿਆ ਹਨਾ।
ਭਖਿਆ
ਸੰਗਤਾਂ ਬੜੀ ਦੂਰ ਦੂਰ ਤੋਂ ਆਈਆਂ।
ਬਹੁਤ ਆਪਣੇ
ਚਲੋ ਹੁਣ ਆਏ ਆ ਯਾਰ, ਆਪਾਂ ਮਿਲੈਣਾ ਲੱਗੀਆਂ ਪਈਆਂ ਆਪਾਂ ਨੂੰ ਤਾਂ ਆਏ ਆ, ਠੀਕ ਹੈ ਕਿ ਨਹੀਂ? ਵੀ ਆਪਣੇ ਬਾਬਾ ਰਾਤ ਨੂੰ ਟੇਕਣਾ, ਇੱਧਰ ਦੀ ਹੋ ਜਾਏ ਕਿਉਂ ਬੁੜੀਆਂ ਚ ਵੜੀ ਜਾਂਦੇ ਹੋ। ਆਪਾਂ ਤਾਂ ਰਾਤ ਨੂੰ ਵੀ ਹੱਥ ਨੇ ਵੀ ਟੇਕ ਲਾਂਗੇ, ਠੀਕ ਹੈ। ਜਿਹੜੀਆਂ ਬਾਹਰੋਂ ਸੰਗਤਾਂ ਆਈਆਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਮੱਥਾ ਟੇਕਣ ਦਈਏ ਆਪਾਂ।
ਸਹੀ ਗੱਲ ਆ, ਆਪਾਂ ਤਾਂ ਇੱਥੇ ਦੇਖ ਲਾ
ਆਪਣਾ ਰਾਤ ਆਪਾਂ ਹੱਥ ਨੇ ਟੇਕ ਲਾਂਗੇ, ਕੋਈ ਦਿੱਕਤ ਨਹੀਂ। ਲੈਣਾ ਵੀ ਕਿਵੇਂ ਲੱਗੀਆਂ ਪਈਆਂ ਹਨਾ।
ਆਹ ਮਗਰ ਲੈਣ ਤੇ
ਚਲੋ ਫਿਰ ਪ੍ਰਸ਼ਾਦਾ ਛਕੀਏ, ਫਿਰ ਦੇਖਦੇ ਕੀ ਬਣਦਾ। Time, it's tea time.
ਪੀ ਲਾ ਨਾਲ ਲਾ
ਨਾ ਲਾਲਾ ਚੋਬਰਾ, ਇਹ ਹੈਗੀ ਬਾਬੇ ਦੀ ਪ੍ਰਸ਼ਾਦ ਲਈ ਚਾਹ। ਪੂਰਾ ਓਕੇ ਦਾ ਰਿਪੋਰਟਾਂ।
ਲੰਗਰ ਚਾਹ ਦਾ ਲੰਗਰ।
ਉਹ ਅੱਜ ਕਲੈਰਿਟੀ ਵੀ ਬੜੀ ਆ ਰਹੀ ਆ, ਉਹ ਕੈਮਰਾ ਲੈਂਸ ਬਦਲਣ ਕਾਰਨ। ਦੇਖੋ ਹੈ ਕੌਣ ਹੈ।
ਓ
ਓ ਹੋ ਹੋ ਹੋ, ਖੜ ਦੇ ਇੱਕ ਮਿੰਟ, ਜੂਮ ਮਾਰ ਦਗੇ। ਨਾਗ ਬੀਦੋ ਵਾਲੀ ਸੈੱਟ ਹੈ, ਸੈੱਟ ਹੈ, ਓਕੇ ਰਿਪੋਰਟਾਂ। ਆਜੋ ਜੀ, ਆਜੋ।
ਮੇਰਾ ਫੇਸ ਦਿਖਾ ਦਿਓ ਜੀ। ਅਸੀਂ ਯਾਰ ਤੇਰੇ ਦਰਸ਼ਨ ਕਰਨ ਹੀ ਆਏ ਸੀ, ਮੇਲੇ 'ਚ ਨਹੀਂ ਆਏ।
ਸਤਿ ਸ੍ਰੀ ਅਕਾਲ ਜੀ।
ਅੱਛਾ, ਪਤਾ ਕਿਵੇਂ?
ਮੇਰੇ ਦਰਸ਼ਨ ਕਰਨ। ਸਤਿ ਸ੍ਰੀ ਅਕਾਲ ਬਾਈ।
ਪਤਾ ਕਿਵੇਂ?
ਹਾਂਜੀ ਦੱਸੋ।
ਅਸੀਂ ਸੱਚੀ ਅਸੀਂ ਫੋਨ ਕੀਤਾ ਪਹਿਲਾਂ, ਟਿਬਲੀ ਨੇ ਚੱਕਲਿਆ ਨਹੀਂ।
ਹਾਂ ਹਾਂ,
ਮੈਂ ਕਹਿੰਦਾ ਯਾਰ ਮਨਪ੍ਰੀਤ ਨੂੰ ਮਿਲ ਕੇ ਆਉਣੇ ਯਾਰ, ਗੱਲਾਂ ਬਾਤਾਂ ਕਰਕੇ ਆਉਣੇ ਚਾਰ ਯਾਰ।
ਆਇਆ ਮੇਰੇ ਕੋਲੇ ਆਈ ਸੀ ਸਪੈਸ਼ਲ। ਕੋਈ ਨਾ ਚੱਲਦੇ ਆਂ, ਬਸ ਆਪਾਂ ਘਰੇ ਚੱਲਦੇ ਆਂ, ਕਬੂਤਰ ਕਬਾਤਰ ਪੜਦੇ ਆਂ ਚੱਲ ਕੇ, ਤੇ ਬਸ ਆਪਾਂ ਚੱਲਦੇ ਆਂ, ਤੁਹਾਨੂੰ ਲੈ ਕੇ ਚੱਲਾਂਗੇ ਘਰੇ, ਫੋਨ ਕਰਾਂਗੇ, ਆ ਜਾਓ ਘਰੇ ਆਪਣੇ।
ਹੋਰ ਯਾਰ ਹਾਂ, ਪਰ ਨਹੀਂ ਅਸੀਂ ਇੱਕ ਗੱਲਬਾਤ ਸੁਣਿਆ ਅੱਗੇ ਬਾਈ ਦੀ ਯਾਰ, ਉੱਤੇ ਨਾ ਪਾਉ ਚਾਹ ਭਰਾਵਾ, ਨਹੀਂ ਖਾਜਦੇ ਅਸੀਂ।
ਗੱਲਬਾਤ ਆਪਾਂ ਯਾਰ ਆਈ ਐ, ਇਹਨੇ ਪਹਿਲਾਂ ਸੇ ਕੀ ਕੀਤਾ ਨੇ, ਮੈਂ ਇੱਥੇ ਖੜਾ, ਇਧਰੋਂ ਮਾਰੀ ਫੂਕ, ਅੱਖ ਚ ਪਾਦੀ ਭੈਣ ਚੋ ਨੇ ਸਿੱਧੀ। ਹਾਂਜੀ ਨਹੀਂ, ਮੇਲੇ ਵਿੱਚ ਨਹੀਂ ਜਾਂਦੇ, ਸਿੱਧਾ ਘਰੇ ਹੀ ਚੱਲਾਂਗੇ ਫਿਰ ਹੁਣ ਆ, ਫੇਰ ਆਵਾਂਗੇ ਇੱਥੇ ਮੁੜ ਕੇ।
ਉੱਤੋਂ ਦੀ ਫਿਰ ਫੇਰ ਆਵਾਂਗੇ।
ਚਲੋ ਬਈ ਚਲੋ, ਘਰੇ ਚੱਲ ਗਏ ਆਪਾਂ।
ਆਇਓ ਜੀ ਆਇਓ।
ਕੇਰਾਂ ਬਾਬੇ ਨੂੰ ਦੇ ਦੀ ਸਲਾਮੀ ਆਪਾਂ ਇਧਰੋਂ, ਤੇ ਫੇਰ ਮੁੜ ਕੇ ਆਵਾਂਗੇ ਦੂਰੀ ਵਾਰ। ਆਏ ਵਲੌਗ ਬਣਦੇ ਹੁੰਦੇ ਆ ਦਵਣੀ, ਪੂਰਾ ਓਕੇ ਰਿਪੋਰਟਾਂ ਹੋ ਕੇ, ਠੀਕ ਆ ਕਿ ਨਹੀਂ? ਤਾਂ ਕਰਕੇ ਇਧਰ ਗੰਨੇ ਗੁੰਨੇ ਚੱਕੀ ਫਿਰਦੇ, ਇਹ ਕੰਮ ਨਹੀਂ ਕਰਨਾ ਖੰਡ ਵੇਰ ਕੇ, ਗੰਨੇ ਗੁੰਨੇ ਰੱਖ ਦਿਓ, ਦੱਸਤਾ ਮੈਂ।
ਨਹੀਂ ਨਹੀਂ ਖੰਡ ਯਾਰ, ਹੋਰ ਖੰਡ ਹੱਥ ਲਾ ਪਹਿਲਾਂ ਤਾਂ ਮੇਰੇ ਯਾਰ ਨਾਲ।
ਹਾਂ ਨਾ ਨਾ ਠੀਕ ਆ, ਹੱਥ ਲੈ ਯਾਰ, ਹੋਰ ਦੱਸ।
ਓਏ ਟੋਟਾ ਚੋਖਲਾ।
ਹਾਂ ਨਾ ਨਾ, ਆਪਾਂ ਮਾਹੌਲ ਸੈੱਟ ਰੱਖਣਾ ਬਾਬੇ ਤੇ। ਬਸ ਓਕੇ, ਵੀਡੀਓ ਨਹੀਂ ਬੰਦ ਕਰਦੇ ਆਪਾਂ। ਸਾਰਾ ਸੀਨ ਲੱਗਿਆ ਪਿਆ ਆਪਣਾ ਪੂਰਾ ਨਜ਼ਾਰੇ ਵਾਲਾ। ਬਸ ਘਰੇ ਹੀ ਚੱਲਦੇ ਆਪਾਂ, ਠੀਕ ਹੈ ਕਿ ਨਹੀਂ? ਹੁਣ ਵਲੌਗਰ ਹੈਗੇ ਹੀ ਆ, ਫਿਰ ਮੈਂ ਕਿਹਾ ਪੱਕੇ ਤੌਰ ਤੇ ਹੀ ਬਣ ਜਾਂਦੇ ਆ, ਇਹ ਕਾਹਦੀ ਸੰਗ ਵਾਲੀ ਗੱਲ ਆਪਾਂ ਨੂੰ। ਹਾਂਜੀ ਚੱਲੇ ਆ ਜੀ, ਭੀੜ ਬਹੁਤ ਜ਼ਿਆਦੇ ਹੈ ਜੀ, ਤੇ ਇਸ ਕਰਕੇ ਜੀ ਹੌਲੀ ਹੌਲੀ ਚਲਾ ਰਿਹਾ ਦਵਣੀ।
ਮੇਰਾ ਫੇਸ ਸੋਹਣਾ ਆ ਰਿਹਾ ਜੀ ਮੇਰਾ।
ਕਿਹਦਾ? ਤੂੰ ਤਾਂ ਬਾਹਲਾ ਸੋਹਣਾ ਕੰਜਰ ਦਾ, ਪਰ ਆਪਾਂ ਮੇਲੇ ਤੇ ਆਏ ਆ, ਸੋਹਣੇ ਨੂੰ ਤੇ ਸਗਣ ਤੇ ਆਏ ਆਪਾਂ ਯਾਰ, ਉਹੀ ਗੱਲ ਫਿਰ ਤੇਰੀ ਬਾਈ ਯਾਰ, ਇਹ ਕੰਮ ਨਹੀਂ ਠੀਕ ਆ ਕਿ ਨਹੀਂ? ਹਾਂਜੀ ਤੇ ਕਬੂਤਰ ਉੱਡ ਗਿਆ ਵੀ ਆਪਣਾ, ਜਾਂ ਤਾਂ ਘਰੇ ਬੈਠਾ ਹੋਵੇ ਜਾ ਕੇ, ਤੇ ਬਾ ਕਬੂਤਰ ਭੱਲ ਕੇ ਜਾ ਕੇ ਆਪਾਂ ਪੱਟ ਗਏ, ਫੇਰ ਤੁਹਾਨੂੰ ਆਪਾਂ ਮੇਲਾ ਵੀ ਦਿਖਾਵਾਂਗੇ, ਠੀਕ ਹੈ?
ਜੱਜ ਕੇ ਦਿਖਾਵਾਂਗੇ, ਜੱਜ
ਹਾਂਜੀ ਤੇ ਕੋਈ ਫਾਲਤੂ ਬੋਲਿਆ ਤਾਂ ਫਿਰ ਤੇ ਡਾਂਗਾ ਵੀ ਪੈਣਗੀਆਂ ਮੇਲੇ ਤੇ, ਸਿੱਧਾ ਹੀ ਹਿਸਾਬ ਕਿਤਾਬ।
ਪੈਣਗੇ ਜਮਾ।
ਅੱਜ ਬਹੁਤ ਤਪੇ ਪਏ ਆ ਅਸੀਂ, ਇਹੀ ਕੰਮ ਕਰ, ਮਾਹੌਲ ਨਹੀਂ ਖਰਾਬ ਕਰਨਾ। ਅੱਜ ਵੀ ਕੀਤੀ ਜੀ ਨੇ ਗੈਂਗਵਾਰ ਵਾਲੀ ਉੱਥੇ ਆਪਣੀ, ਤੈਨੂੰ ਪਤਾ ਤਾਂ ਹੈ ਜੀ ਬਾਬੇ। ਚਲੋ ਇੱਕ ਕੰਮ ਚੰਗਾ ਹੋਇਆ, ਵਿਨਰ ਆਪਣਾ ਆ ਗਿਆ ਸੱਜੀ ਗੁਲਾਬੀ ਅਗਲਾ ਵਾਲਾ।
ਪਾਰਟੀ ਹੋਈ
ਅੱਜ ਤਾਂ ਭੈਣ ਚੋ ਦਿਨ ਛਪਾਉਣੇ ਸੀਗੇ ਤੇ ਬਹਿਰੀ ਪਹਿਲੇ ਹੀ ਦਿਨ ਛਪਾ ਗਈ।
ਉਹ ਪਹਿਲੇ ਦਰ ਕੱਢ ਕੇ
ਅੱਜ ਮੈਂ ਤੁਹਾਨੂੰ ਦੱਸਿਆ ਸੀ ਆਹ ਬੱਚਿਆਂ ਨੇ ਦਿਨ ਛਪਾਉਣੇ ਆ, ਠੀਕ ਆ ਕਿ ਨਹੀਂ? ਜਦੋਂ ਬਹਿਰੀ ਆ ਗਈ, ਬਹਿਰੀ ਮੈਨੂੰ ਲੱਗਦਾ 11 ਵਜੇ ਦਿਨ ਛਪਾਈ ਗਈ ਸਾਰਿਆਂ ਦੇ ਨਾ ਓਏ, 11 ਵਜੇ ਦਿਨ ਛਪਾਈ ਗਈ ਸੀ ਸਾਰਿਆਂ ਦੇ। ਭੈਣ ਦੇ ਨੇ ਸਾਰੇ ਹੀ ਸੱਟ ਦੇ ਛੋਕਰੀ ਆ ਵੀ ਨੇ, ਕੋਈ ਕੁਛ ਕੁ ਘਰੇ ਆ ਗਏ, ਕੁਛ ਕੁ ਬਸ ਪਤਾ ਹੀ ਹੈ।
ਅੱਜ ਐ ਵੇਖਾਂ ਏਡਾ ਚੰਗਾ ਦਿਲ ਲੱਗਿਆ।
ਹੁਣ ਮਿਸਿੰਗ ਕੱਲਾ ਇੱਕ ਆਏ ਨਹੀਂ ਖੰਡ ਆਏ ਨਹੀਂ, ਆਪੇ ਆਊਗਾ, ਇਹਨੂੰ ਚੱਕ ਨਹੀਂ ਗਲਤ ਕਰੀ ਜਾਂਦਾ ਤੂੰ ਤਾਂ ਕੰਮ ਐ ਥੋੜਾ ਹੋਊਗਾ। ਇਹਦਾ ਪਰਸਰ ਹੋਈ ਜਾਂਦਾ, ਬਾਕੀ ਝਾੜ ਪਾ ਗਿਆ ਬੱਚਾ, ਕੱਢਣ ਦਾ ਹੱਕ ਨਹੀਂ ਸੀ ਆਪਣਾ, ਪਹਿਲੀ ਗੱਲ ਤਾਂ। ਤੇ ਇੱਧਰ ਜੀ ਕਰੀਏ ਇੱਧਰ ਦਵਾਈ ਤਿਆਰ, ਕਬੂਤਰ ਪੱਟਣੇ ਆ, ਠੀਕ ਹੈ। ਬਾਕੀ ਜ਼ਿਆਦਾ ਲੋਕ ਨਹੀਂ ਦਿੰਦੇ, ਪਰ ਅਸੀਂ ਇਹ ਚੀਜ਼ ਮੰਨਦੇ ਆ। ਵੇਖੋ ਦੀ ਪੈਰਾਸੀਟਾਮੋਲ ਜਾਂ ਪੈਨਸਲੀਨ। ਮੇਰਾ ਨੱਕ ਬੰਦ ਹੋਇਆ ਬੱਜ ਖਾਣ ਨਾਲ, ਠੀਕ ਆ, ਆਵਾਜ਼ ਥੋੜਾ ਫਰਕ ਲੱਗੂਗਾ ਤੁਹਾਨੂੰ।
ਤੇ ਪੈਰਾਸੀਟਾਮੋਲ ਤੇ ਇੱਕ ਹੁੰਦੀ ਆ ਆਪਣੀ ਪੈਨਸਲੀਨ, ਜਾਂ ਤਾਂ ਉਹ ਗੋਲੀ ਮਿਕਸ ਕਰਕੇ ਅੱਧੀ ਗੋਲੀ ਪਾਉਣੀ ਆਪਾਂ ਪਾਣੀ 'ਚ, ਜਾਂ ਪੈਰਾਸੀਟਾਮੋਲ ਤੇ ਨਿਮੋਸਲਾਈਡ ਹੁੰਦੀ ਆ ਮੈਨੂੰ ਲੱਗਦਾ, ਠੀਕ ਆ, ਉਹ ਉਹਨਾਂ ਦਾ ਮਿਸ਼ਰਣ। ਅੱਧੀ ਗੋਲੀ 7 ਕਬੂਤਰਾਂ ਨੂੰ ਵਾਧੂ ਹੈ, ਮੁੱਕਦੀ ਗੱਲ ਹੈ।
ਹਾਂ
ਅੱਧੀ ਗੋਲੀ ਸੱਤ ਕਬੂਤਰਾਂ ਨੂੰ।
ਹਾਂ, ਅੱਧੀ ਗੋਲੀ ਚੰਗੀ ਤਰ੍ਹਾਂ ਇਹਦੇ 'ਚ 5-5 ml ਪਾ ਕੇ ਪਾਣੀ 7 ਕਬੂਤਰਾਂ ਦਾ, 35 ਪਾ ਲਿਆ, ਵਿੱਚ ਅੱਧੀ ਗੋਲੀ ਸਿੱਟੇ ਤੇ ਤੋੜ ਕੇ ਸਿੱਟ ਦੇ, ਤੇ ਕੋਈ ਨਾ ਸਿੱਟ ਦੇ, ਕੋਈ ਦਿੱਕਤ ਨਹੀਂ ਆਏ ਮਾੜਾ।
ਹਾਂ, 35 ml ਪਾ ਲਿਆ
ਹਾਂ ਬਸ ਇਹਨੂੰ ਵਿੱਚ ਪਾ ਦੇ, ਇਹਨੂੰ ਚੰਗੀ ਤਰ੍ਹਾਂ ਖੋਰੋ।
ਤੇ ਆਹ ਫੜ ਤੂੰ, ਮੈਂ ਖੋਲ ਦੇਣਾ।
ਫੜ ਕੇ ਐਂ ਕਰ।
ਆਏ ਨਹੀਂ, ਆਏ ਨਹੀਂ।
ਨਾ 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 ਨਾ। ਤੇ ਇਹ ਗੋਲੀ ਹੈ ਜਿਹੜੀ ਭਾਈਜਾਨ
ਅੱਛਾ, ਐਂ ਕਰੋ।
ਹਾਂਜੀ
ਹਾਂਜੀ ਜੀ।
ਭੁਆਏ ਤਾਂ ਪੱਟਣ ਤੋਂ ਪਹਿਲਾਂ ਦੇ ਦਈਏ ਆਪਾਂ, ਤੇ ਭਾਵੇਂ ਦੀ ਬਾਅਦ ਚ ਦੇ ਦਈਏ।
ਹਾਂ, ਇਹ ਪਹਿਲਾਂ ਦੇਣ ਦਾ ਫਾਇਦਾ ਹੈ।
ਹਾਂ, ਕਬੂਤਰਾਂ ਦਾ ਦਰਦ ਹੁੰਦਾ ਜਦੋਂ ਕਬੂਤਰ ਇਕੱਠੇ ਹੋ ਜਾਂਦੇ ਆ, ਉਹ ਚੀਜ਼ ਤੇ ਇਹ ਕੰਮ ਕਰੂਗੀ।
ਹਾਂ
ਐਡਾ ਕੋਈ ਖਾਸ ਮੁੱਦਾ ਹੈ ਨਹੀਂ ਇਹ, ਪਰ ਅਸੀਂ ਜ਼ਰੂਰੀ ਸਮਝਦੇ ਆ ਇਹ ਚੀਜ਼ ਨੂੰ, ਸਿੱਧਾ ਹਿਸਾਬ ਕਿਤਾਬ ਹੈ।
ਸਮਝਦੇ ਆ ਬਈ।
ਪੱਟ ਗਏ ਜੀ ਕਬੂਤਰ।
ਹਾਂਜੀ, ਪਹਿਲਾ ਕਬੂਤਰ ਪੱਟੋ ਜੀ।
ਚੋਬਰਾ ਪੱਲਾ ਖੋਲ ਕਬੂਤਰ ਦਾ, ਤੈਨੂੰ ਮੈਂ ਦੱਸਦਾ ਯਾਰ। ਫਾਲਤੂ ਖੰਭ ਦਿਖਾ ਦੇ ਦਵੜੀ, ਪੱਟਣ ਦਾ ਕੋਈ ਫਾਇਦਾ ਨਹੀਂ।
ਹਾਂਜੀ ਠੀਕ ਹੈ ਜੀ,
ਇਹਦੇ 4 ਰਹਿ ਗਏ ਤੇ ਸਿਰਫ 4 ਹੀ ਪੱਟਾਂਗੇ।
ਠੀਕ ਹੈ।
ਹੁਣ ਮੈਂ ਖਿੱਚਦਾ ਬਗਲਾ, ਮੈਂ ਖਿੱਚਦਾ ਫੂਜਾ, ਕੀ ਫਾਇਦਾ ਉਹ ਗੱਲ ਦਾ ਯਾਰ, ਉਹੀ ਪੱਟੋ, ਕੀ ਫਾਇਦਾ।
ਜਿਹੜੇ ਪੱਟਣ ਵਾਲੇ ਉਹੀ ਪੱਟਣੇ ਆ,
ਹਾਂ, ਜੇ ਸਾਰੇ ਆਹ ਪਰਸਰ ਹੋ ਗਿਆ ਕਬੂਤਰ ਆਪਣਾ ਤੇ ਤਾਂ ਬਗਲਾ ਪੱਟ ਦੇ ਬਸ, ਫੂਜਾ ਆਪੇ ਝਾੜ ਜੂਗਾ।
ਸਹੀ ਗੱਲ ਹੈ।
ਫੂਜੇ ਦਾ ਕੀ ਹੁੰਦਾ ਹੈਗਾ ਹੈ ਤਾਂ।
ਕਈ ਫੁੰਜੇ ਪੱਟਣ ਦੇ।
ਹਾਂ, ਵਾਹਿਗੁਰੂ ਮਾਲਕਾ, ਜੈ ਬਾਬਾ ਮੇਰਾ ਨਾਮ, ਕਰੀ ਕਿਰਪਾ ਤੇ ਕੰਮ ਸੈੱਟ ਰੱਖੀ ਸਾਡਾ। 1 2 3 4, ਚੱਲ ਦੂਜੇ ਪਾਸੇ ਐ ਖਿੱਚਦੇ ਪੀੜ ਲੱਗਦੀ ਐ,
ਲਓ ਜੀ,
ਪੂਰੀ ਲੱਗਦੀ ਹੈ ਬਈ ਯਾਰ।
ਪੂਰੀ ਲੱਗਦੀ।
ਤੇ ਦਵਾਈ ਤਾਂ ਹੀ ਦਿੱਤੀ ਐ ਇਹਨਾਂ ਨੂੰ। ਲੈ ਹਾਏ, ਇੱਥੋਂ ਬਣਾ ਤੈਨੂੰ। 1
2 3 4। ਲਓ ਜੀ।
ਛੱਡ ਦੇ ਬਈ ਇੱਧਰ ਆ ਗਈ ਜੀ ਕਾਲੀ ਦੀ ਪੱਠੀ।
ਹਾਂਜੀ, ਦੂਜੀ ਦਿਖਾ ਦਿਓ ਮਾੜੀ ਕਰੀ।
ਇਹਦੇ ਤਿੰਨ ਖੰਭ,
ਕਾਲੀ ਦੀ ਪੱਠੀ, ਤਿੰਨ ਖੰਭ ਰਹਿ ਗਏ ਆ, ਤਿੰਨ ਖੰਭ ਰਹਿ ਗਏ ਤੇ ਸੱਤਵੀਂ ਗਲੀ ਤੇ ਆ ਫਿਰ ਇਹ, 8ਵੀਂ 9ਵੀਂ 10ਵੀਂ, ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
1 2 3, ਚੱਲ ਕੱਢ ਦੂਜਾ ਪੱਲਾ ਖੋਲ। ਕੁਛ ਨਹੀਂ ਪੱਟਣੀ ਪੂਛ ਪਾਛ ਅਸੀਂ ਭਰਾਵਾ, ਅਸੀਂ ਐਂ ਪੱਟਦੇ ਆ ਲੋਕ।
ਕਈ ਆਖਦੇ ਪੂਛ ਕਿਉਂ ਨਹੀਂ ਪੱਟਦੇ ਨੇ,
ਨਹੀਂ ਪੂਛ ਨਹੀਂ ਪੱਟਣੀ ਆਪਾਂ, ਕੀ ਫਾਇਦਾ ਪੂਛ ਤੋਂ, ਕੀ ਕਿਉਂ ਯਾਰ ਜ਼ੋਰ ਲਾਉਣਾ ਕਬੂਤਰ ਦਾ।
ਪਤਾ ਨਹੀਂ ਕੀ ਗੱਲ ਹੈ।
ਇਹ ਵਾਹਿਗੁਰੂ ਵਾਹਿਗੁਰੂ, ਓਕੇ ਹੋ ਗਿਆ।
ਓਕੇ ਜੀ,
ਇਹਦੇ ਰਹਿੰਦੇ ਹੀ ਦੋ।
ਦੋ ਹੀ ਰਹਿੰਦੇ ਆ ਬਾਈ ਸਿਰਫ ਹੀ। ਆਹ ਦੇਖੋ ਵਾਹਿਗੁਰੂ ਮਾਲਕਾ, ਇਹ ਖੜ ਜਾ ਜੀ, ਬਣੇ ਆ 1 ਤੇ 2।
ਹਰਾ ਟੂਸਾ। ਠੀਕ ਹੈ।
ਦੂਜਾ ਜੀ ਦੋਵੇਂ ਹਰੇ ਟੂਸੇ ਗੁਲਾਬੀ ਟੋਰੀ ਕਮੰਡਲੇ ਕਮੰਡਲੇ।
ਇੱਧਰ ਵੀ ਦੋ ਹੀ ਹੈ, ਇੱਧਰ ਵੀ ਦੋ ਹੀ ਹੈ ਨਾ।
ਹਾਂ, ਸੇਮ ਕਲਗਾਂ ਝਾੜਦੇ ਹੁੰਦੇ ਆ।
ਦੋ ਹੀ ਜੀ, ਦੋ।
ਲਓ ਜੀ।
ਕਮੰਡਲਾ ਦਿਖਾ ਵੀ ਦਿਖਾਉਣਾ, ਇਹ ਦੂਸਰਾ ਵਾਲਾ ਬਣ ਸਕਦੇ ਆ।
ਹਾਂ, ਆਹ ਦੂਸਰਾ ਵਾਲੇ
ਹਾਂ, ਪਰ ਇਹ ਵੀ ਕਹਿਰ ਚ ਜਿੱਤਿਆ, ਇਹਦਾ ਭਰਾ ਜਿੱਤਿਆ ਇਹਦਾ ਕਹਿਰ ਚ। ਆਇਆ ਚੁੱਪ ਰਿਹਾ, ਦੋ ਤਿੰਨ ਹੀ ਰਹਿੰਦੇ ਹੋਣਗੇ।
ਇਹਦੇ ਤਿੰਨ ਰਹਿੰਦੇ ਜੀ।
ਤਿੰਨ ਰਹਿੰਦੇ ਜੀ, ਦਿਸੀ ਜਾਂਦੇ ਜੀ।
ਤੇ 1 2 3, ਇਹਦਾ ਭਰਾ ਜਿੱਤਿਆ ਬਾਜੀ।
ਵਾਹਿਗੁਰੂ।
ਇਧਰੋਂ ਕੱਢ ਦਿਆ ਕਰੋ। ਹੁਣ ਚੱਲਦੇ ਆਪਾਂ ਫੇਰ ਬਾਬਾ ਮਣੀ ਰਾਮ ਜੀ ਸਮਾਧ ਤੇ ਮੱਥਾ ਟੇਕਣ। ਤੇ ਇਧਰ ਕਹਿੰਦੇ ਪਤੰਗਬਾਜੀ ਵੀ ਕਰਤੀ ਸਟਾਰਟ ਨਾਲ ਦੀ ਨਾਲ ਆਪਣਾ ਪਤੰਗ। ਗਏ ਆਪਾਂ ਬੰਨ ਇੱਥੇ, ਤੇ ਮੈਨੂੰ ਆ ਰਿਹਾ ਇਸ ਟਾਈਮ ਚੱਕਰ, ਪਤਾ ਨਹੀਂ ਕੀ ਗੱਲ ਹੈ। ਤੇ ਜਿਹੜੇ 7 ਕਬੂਤਰ ਪੱਟੇ ਐ ਤੇ ਤੁਹਾਨੂੰ ਉਹ ਵੀ ਦਿਖਾ ਦਿੰਦਾ ਮੈਂ, ਠੀਕ ਹੈ। ਤੇ ਇਹਨਾਂ ਦਾ ਜੁਗਾੜਮੈਂਟ ਕਰਦੇ ਆ ਬਾਰੀਆਂ ਤੇ ਆਪਾਂ ਉਹ ਵੀ ਤੁਹਾਨੂੰ ਦਿਖਾਉਣਾ ਸਾਰਾ ਕੁਝ ਮੈਂ। ਖੰਡ ਯਾਰ ਇੱਕ ਕੰਮ ਗਲਤ ਹੋ ਗਿਆ, ਆਪਾਂ ਇੱਥੇ ਨਹੀਂ ਛੱਡਣੀ ਸੀ 7 ਕਬੂਤਰ ਜਿਹੜੇ ਪੱਟੇ ਆ।
ਆਹ ਸੱਤ ਕਬੂਤਰ ਪੱਟੇ ਆ ਬਾਬਿਓ, ਠੀਕ ਹੈ। ਇਹ ਇੱਕ ਮਿੰਟ, ਉਹਨਾਂ ਦਾ ਕੈਮਰਾ ਫੋਕਸ ਕਹਿੰਦੇ। ਹਾਂਜੀ, ਆਹਾ ਆਹਾ ਆਹ ਹੋਏ ਚਾਰ, ਦੋ ਹੋ ਗਿਆ ਆਹ, ਠੀਕ ਹੈ, ਇੱਕ ਹੋ ਗਿਆ ਆਹ। ਆਹ ਸੱਤ ਕਬੂਤਰ ਪੱਟ ਤੇ। ਉਹ ਬਾਹਰ ਆਏ ਆ ਬਾਬਾ ਮਣੀ ਰਾਮ ਜੀ ਦੀ ਸਮਾਧ ਤੇ ਮੱਥਾ ਟੇਕਣ। ਵਾਹਿਗੁਰੂ ਮਾਲਕਾ ਕਿਰਪਾ ਕਰੀ। ਪਹਿਲਾਂ ਬਹੁਤ ਜ਼ਿਆਦਾ ਰਸ਼ ਸੀਗਾ, ਹੁਣ ਕੋਈ ਚੱਕਰ ਨਹੀਂ, ਹੁਣ ਠੀਕ ਹੋ ਗਿਆ, ਆਪਣੇ ਵਾਲਾ ਮਾਹੌਲ ਬਣ ਗਿਆ ਪਿੰਡ ਵਾਲਾ ਪਹਿਲਾਂ ਵਾਲਾ। ਮੱਥਾ ਮੁੱਥਾ ਟੇਕ ਲਈ, ਮੱਥਾ ਟੇਕ ਚਲੇ ਬਾਬਾ ਮਣੀ ਰਾਮ ਜੀ ਸਮਾਧ ਤੇ। ਸਾਰੇ ਪਾਸੇ ਉਧਰ ਕਬੂਤਰ ਵੀ ਦਿਖਾ ਦਿਓ ਥੋੜੇ ਜਿਹੇ ਤੇ। ਇੱਥੇ ਕਬੂਤਰ ਵੀ ਰੱਖੇ ਹੋਏ ਬਾਬੇ ਤੇ। ਬਸ ਸਾਹਮਣੇ ਕੋਈ ਚੱਕਰ ਨਹੀਂ, ਬਾਬਾ ਮਣੀ ਰਾਮ ਜੀ ਸਮਾਧ ਤੇ ਮੱਥਾ ਲੈ ਟੇਕ ਚੱਲੀਏ ਬਈ ਹੁਣ ਆਪਾਂ ਛੇਤੀ ਛੇਤੀ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ, ਚਲੋ।
ਤੇ ਜੇ ਕੋਈ ਚਲੋ ਦੇ ਕਹਿਣ ਤੇ ਇੱਕ ਗੇੜਾ ਆਪਾਂ ਮੇਲੇ 'ਚ ਵੀ ਲਾਤਾ ਵੀ ਕੁਛ ਨਹੀਂ ਹੁੰਦਾ ਜਦੋਂ ਆਏ ਐ, ਇੱਕ ਗੇੜਾ ਮੇਲੇ 'ਚ ਲਾ ਦਈਏ, ਕੋਈ ਲੈ ਚੱਲ ਗਏ ਚੰਦ ਚੰਦ ਮੁੰਦਰੀ ਚਾਂਦੀ, ਕੋਈ ਕੜਾ, ਕੋਈ ਛਾਪ।
ਆ ਵੀ ਤੇਰਾ ਕੰਮ ਹੈ।
ਇਹ ਉਹ ਯਾਰ ਮੇਰਾ ਮੈਂ ਤਾਂ ਊਂ ਲਾਈ ਆ ਮਾੜੀ, ਮੈਂ ਇੱਥੇ ਘਰੇ ਲਾ ਦੇ ਇੱਥੋਂ, ਤੂੰ ਮੈਂ ਘਰੇ ਚੱਲ ਆਉਣਾ।
ਲੈ ਮੈਨੂੰ ਫੜਾ, ਮੈਨੂੰ ਮੈਨੂੰ ਫੜਾ, ਮੈਨੂੰ ਫੜਾ ਕੇ ਯਾਰ।
ਇਹ ਬਾਹਲਾ ਗੀਤ ਗਾਈ ਜਾਂਦਾ ਹੈ।
ਚਲ ਮੈਂ ਲਾ ਨਾ ਮਾੜਾ ਜਿਹਾ।
ਲਓ ਜੀ, ਅਮਰ ਮਾਨਾ ਤੇ ਟੀਵਲੀ ਮਾਨਾ ਜੀ ਕਹਿੰਦੇ ਸੰਦੀਪ ਮਾਨਾ, ਇਹਨਾਂ ਨੇ ਸਾਨੂੰ ਬਈ ਕੁਲਚੇ ਉਹ ਭੈਣ ਬਰਗਰ ਖਵਾਏ ਐ।
ਆਉਣ ਵਾਲੇ
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਠੀਕ ਹੈ ਕਿ ਨਹੀਂ? ਹੈ ਕੀ ਹੋ ਗਿਆ? ਤੇ YouTube ਨੂੰ ਖਿੱਚ ਕੇ ਸਪੋਰਟ ਕਰੋ, ਵੀਡੀਓ ਪਾਉਣ ਲੱਗੇ ਸੰਦੀਪ ਵਰਗੇ, ਠੀਕ ਹੈ, ਪੈਸੇ ਪੇ ਕਰਦੇ ਆ। ਚੱਕ ਲੈ ਕੜਾ ਲੈ ਲਿਆ ਜੀ ਮੇਰੇ ਤੋਂ ਇੱਕ ਇੱਕ ਦੋ, ਠੀਕ ਹੈ, ਦੋ ਕੜੇ ਜ਼ਰੂਰ ਸੀ ਲੈ ਲਏ। ਚੱਲ ਕੇ ਮੁੰਡਾ ਘਰ ਹੁਣ ਆਪਾਂ ਫਿਰ ਬਹੁਤ ਟਾਈਮ ਹੋ ਗਿਆ ਯਾਰ, ਕੰਮ ਬਾਹਲੇ ਕਰਨੇ ਆਪਾਂ ਦਵਣੀ ਉਸਤਾਦ ਜੀ, ਕੰਮ ਬਹੁਤ ਕਰਨੇ ਆਪਾਂ।
ਚਲੋ ਬਾਈ ਚਲੋ।
ਉਹ ਯਾਰ ਖੜ, ਆਪਣੇ ਲੰਬੀ ਵਾਲੇ ਯਾਰ ਮਿੱਤਰਾਂ ਦੀ ਮੇਲੇ ਤੇ ਆਏ ਹੋਏ ਐ, ਠੀਕ ਹੈ ਕਿ ਨਹੀਂ? ਓਕੇ ਗੁਰਪਾਲੀ ਜੀ, ਮਾੜਾ ਜਿਹਾ ਇਧਰ ਹੈਲੋ ਕਰ ਦਿਓ। ਹਾਂ, ਸਤਿ ਸ੍ਰੀ ਅਕਾਲ।
ਹੈਲੋ ਬਾਈ, ਸਤਿ ਸ੍ਰੀ ਅਕਾਲ ਜੀ।
ਮੈਂ ਚੱਲੇ ਸੀ ਪਿੰਡ ਨੂੰ, ਬਾਈ ਨੇ ਬੋਲ ਮਾਰ ਲਈ, ਖੜ ਗਏ 2 ਮਿੰਟ।
ਦੋ ਹੋਰ ਪਾ ਦੇ।
ਦੋ ਹੋਰ ਪਾ ਦੇ ਐ ਲੈ, ਇਧਰ ਵੀ ਕਰ ਦਿੰਦੇ ਆ।
ਐਡੇ ਐਡੇ
ਲਓ ਜੀ, ਪੂਰੇ ਸਾਰੇ ਲੰਬੀ ਦੇ ਯਾਰ ਮਿੱਤਰ ਆਪਣੇ ਸਾਰੇ ਲੰਬੀ ਪਿੰਡ ਤੋਂ ਹੈ।
ਬੈਠ ਨਹੀਂ ਔੜੀਆਂ ਦੇ ਨਾਲ ਦੋ ਏਡੇ ਏਡੇ ਪਾ ਦੇ ਹੋਰ।
ਦੋ ਹੋਰ ਕੁੜੇ ਚੱਕਦੇ ਆਗਾ ਸਰਾਰ।
ਸੈੱਟ ਸੈੱਟ ਓਕੇ।
ਤੇ ਬੱਚੇ ਲੱਗ ਗਏ ਸੱਚ ਸਾਰੇ ਆਪਣੇ ਤਾਂ ਲੱਗੇ ਗਏ, ਉਹ ਵੀ ਲੱਗ ਗਏ ਮਾੜੇ ਮੋਟੇ ਥੋੜੇ ਮੋਟੇ ਡਾਕੇ ਬਾਲੇ ਨੇ ਹੈਂ।
ਲਾਗੇ ਲਾਗੇ ਕੀ ਕੁੱਟਦੇ ਆ
ਉੜਦੇ ਆ ਫਿਰ ਠੀਕ, ਹਟ ਦਰ ਵੈਰੀ ਡਿਊਟੀ ਦਿੰਦੇ ਆ। ਅੱਜ ਛੱਡੇ ਮੇਲੇ ਤੇ ਆਉਣ ਲੱਗੇ, ਸਾਰੇ ਸਿੱਟ ਗਈ, ਸਾਰੇ ਸਿੱਟ ਗਈ। ਗੁਲਾਬੀ ਢਿੱਡ ਵਾਲਾ ਸ਼ੇਰ ਵੀ ਆਪਣਾ ਬੈਠਾ, ਬਾਜ ਤੋਂ ਡਰਦਾ, ਬੈਰੀ ਤੋਂ ਡਰਦਾ, ਸਾਰੇ ਕੰਮ ਦਾ ਜਲੂਸ ਕੱਢਤਾ। ਠੀਕ ਆ, ਚੋਬਰ ਟੱਪਿਆ ਸੀ ਕੋਲ ਦੀ, ਮੈਨੂੰ ਪਤਾ ਹੀ ਨਹੀਂ ਲੱਗਿਆ। ਇੱਕ ਆਪਣੇ ਇੰਡੀਕੇਟਰ ਤੋੜਤਾ ਪਿਛਲਾ ਬ్రో ਕਿਸੇ ਨੇ, ਹੌਲੋਂ ਕਾਤਾ, ਪਤਾ ਨਹੀਂ ਕਿਹਦਾ ਕੰਮ ਹੈ ਇਹ। ਖੜੇ ਦਾ ਹੀ ਟੁੱਟਿਆ, ਉਹ ਤਾਂ ਵੱਜੇ ਨਹੀਂ ਵਿੱਚ ਕਾਏ ਇਹਦੇ। ਇਹਦਾ ਪਹਿਲੇ ਹੀ ਸਾਡਾ ਕਿਸਮਤ ਦਾ ਮਾਰਾ, ਤੁਸੀਂ ਹੋਰ ਜਲੂਸ ਕੱਢ ਦਿੰਦੇ ਇਹਦਾ ਯਾਰ। ਖੜੇ ਆ ਜੀ ਰੈਕਿਆਂ ਵਾਲੇ ਪੁਲ ਤੇ, ਥੋੜਾ ਜਿਹਾ ਕੰਮ ਉਹ ਖਾਲੀ ਆ ਓਏ ਤਾਂ ਓਏ ਵਿੱਚ ਮਾਰੋ ਛਾਲ, ਤੇ ਸੱਪ ਹੋਣਗੇ ਨਿਰੇ। ਇੱਥੇ ਖੜਿਆ ਪੁਲ ਤੇ ਤੇ ਲੁੱਟ ਖੋਹ ਕਰਾਂਗੇ ਜਿਹੜਾ ਆ ਗਿਆ ਤੇ ਸਲਟੇਰੇ ਆ। ਚੌੜ ਕਰਨਾ, ਕੋਈ ਸਮਾਨ ਫੜਨ ਆਏ ਸੀ ਇੱਥੋਂ ਮਾੜਾ ਮੋਟਾ, ਤੇ ਬਸ ਹੁਣ ਚੱਲਦੇ ਆ ਪਿੰਡ ਨੂੰ ਚੱਲਦੇ ਆ ਆਪਾਂ, ਠੀਕ ਹੈ ਨੀ?
ਆ ਸ਼੍ਰੋਮਣੀ ਅਕਾਲੀ ਦਲ ਦੇ ਚੂਪੇ, ਸ਼੍ਰੋਮਣੀ ਅਕਾਲੀ ਦਲ ਦੇ ਚੂਪੇ।
ਕੌਣ ਆ ਜੀ ਮੇਰੇ ਵੀਰੋ? ਤੇ ਓਕੇ ਰਿਪੋਰਟਾਂ ਬਸ ਆ ਗਏ ਸੀ ਘਰੇ, ਤੇ ਬੱਚੇ ਭਾਈ ਆਪਣੇ ਇੱਕ ਰਹਿ ਗਿਆ ਬਾਹਰ ਜਿਹੜਾ ਗੁਲਾਬੀ ਢਿੱਡ ਲਾਲ ਚੀਨਾ, ਉਹ ਕੋਠੀ ਤੇ ਬੈਠਾ। ਇੱਕ ਕਬੂਤਰ ਛਤਰੀ ਤੇ ਬੰਨ੍ਹਿਆ ਪਿਆ ਵਿਚਾਰਾ, ਇਹਨੂੰ ਵੀ ਲਾਹ ਦਿਆਂਗੇ। ਤੇ ਆਹ ਫੰਗ ਫੁੰਗ ਪੱਟੇ ਸੀ ਜਿਹੜੇ ਕਬੂਤਰਾਂ ਦੇ, ਉਹ ਹੈ, ਉਹ ਕਬੂਤਰ ਸਾਰੇ ਇੱਧਰ ਛੱਡ ਤੇ ਆਪਾਂ, ਠੀਕ ਆ। ਉਹਨਾਂ ਚੋਂ ਵਿਚਾਰਾ ਇੱਕ ਕਬੂਤਰ ਥੱਲੇ ਫਿਰਦਾ, ਬਾਕੀ ਸਾਰੇ ਤਾਂਹ ਚੜ੍ਹ ਚੁੜ੍ਹ ਜਾਂਦੇ ਆ। ਆਹ ਜਿਹੜਾ ਡਾਰ ਗਏ ਮਾਰੀ ਜਾਂਦਾ ਵੀ ਇਹਨੂੰ ਘਰੋਂ ਤੱਤਾ ਪਾਣੀ ਲਿਆਵਾਂ, ਦਾਣਾ ਪਾਣੀ ਕਬੂਤਰਾਂ ਦਾ ਰੈਡੀ ਆ ਸਾਰਾ ਕੁਝ। ਹੌਟ ਵਾਟਰ ਲਿਆਂਦਾ ਬਈ ਘਰੋਂ। ਆ ਜਿਹੜੇ ਆਪਣੇ ਬੱਚੇ, ਚੱਲ ਬੱਚੇ ਆ ਹਜੇ ਤੱਕ ਤਾਂ ਵਿਚਾਰੇ ਯਾਰ। ਆ ਬੱਚਿਆਂ ਵਾਲੇ ਖੁੱਡੇ ਤੋਂ ਪੀਪੀਆਂ ਰੈਡੀ ਆ, ਠੀਕ ਆ, ਪਾਣੀ ਵਾਲੀਆਂ। ਪਹਿਲਾਂ ਪਾਣੀ ਧਰਾਂਗੇ, ਫੇਰ ਦਾਣੇ ਪਾਵਾਂਗੇ। ਉਹਨੇ ਦੂਜੇ ਸਾਰੇ ਖੁੱਡਿਆਂ 'ਚ ਮੈਂ ਹੌਟ ਵਾਟਰ ਪਾ ਦਿਆਂ। ਉਹ ਦੋ ਵੱਡੇ ਕਬੂਤਰਾਂ ਵਾਲਿਆਂ 'ਚ ਬਈ ਸਾਰੇ ਕਬੂਤਰਾਂ ਨੂੰ ਪਾਤਾ। ਤੇ ਹੁਣ ਹੈਗਾ ਇਹਨਾਂ ਦਾ ਦਾਣਿਆਂ ਦਾ ਟਾਈਮ। ਪਹਿਲਾਂ ਤਾਂ ਆਪਾਂ ਕਰੀਏ ਵੱਡਿਆਂ ਤੋਂ ਸਟਾਰਟਿੰਗ, ਠੀਕ ਹੈ। ਹਾਂ ਪੁੱਤ, ਦੇਖੋ ਹੁਣ ਖਿਲਾਰੇ ਵੇਖੋ ਇੱਧਰ ਦੇ। ਆਇਓ, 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 ਆਇਓ ਪੁੱਤ। ਹਟ ਜੋ, ਗਲਤ ਹੋ ਗਈ ਟਰੇ, ਹੁਣ ਖਾ ਲਓ। ਨੰਬਰ 2 ਦੀ ਵਾਰੀ। ਆਇਓ, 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 ਵੇਖੋ ਪੈਂਦੇ ਖਿਲਾਰੇ ਇਹਨਾਂ ਦੇ ਵੀ। ਆਇਓ ਪੁੱਤ, ਉਖੜੀ ਹੈ ਸਾਰੀ ਵੀ ਵੈਸੇ ਸਹੀ ਦੱਸਾਂ ਤਾਂ ਮੈਂ। ਪੈ ਗਏ ਨਾ ਟੁੱਟ ਕੇ ਕਿਵੇਂ। ਤੇ ਹੁਣ ਆ ਗਏ ਇੱਧਰ ਉੱਡਣ ਵਾਲੇ ਕਬੂਤਰਾਂ ਵਾਲੇ ਪਾਸੇ, ਠੀਕ ਹੈ। ਪਰ ਸੱਜਣ ਦਾ ਪਾਣੀ ਧਰਨਾ ਰਹੇਗਾ, ਪਾਣੀ ਧਰਾਂ ਪਹਿਲਾਂ ਮੈਂ ਬਈ। ਲਓ ਜੀ, ਰੱਖੇ ਇੱਧਰ ਉੱਡਣ ਵਾਲੇ ਕਬੂਤਰਾਂ ਵਾਲੇ ਪਾਸੇ। ਆਇਓ ਪੁੱਤ, ਆਇਓ, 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 ਆਇਓ। ਲਓ ਜੀ, ਇੱਧਰ ਦੂਜੇ ਪਾਸੇ ਵੀ ਆ ਗਏ ਆਪਾਂ। ਆਇਓ, ਆਇਓ, ਆਇਓ ਪੁੱਤ। ਆਇਓ, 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 ਆਇਓ। ਵੇਖੋ ਪੈਂਦੇ ਟੁੱਟ ਕੇ। ਆਇਓ, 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 ਆਇਓ ਪੁੱਤ। ਓਕੇ ਹੋ ਗਈ ਰਿਪੋਰਟ। ਇਹਨੂੰ ਜਿੱਦੇ ਉਹਦੇ ਨਾਲ ਦੇ ਨਾਲ ਲਾ ਹੀ ਦੇਵਾਂ ਮੈਂ। ਇੱਧਰ ਆ ਗਈ ਬੈਠਕ ਵਾਲੇ ਪਾਸੇ। ਆਇਓ, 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 ਤੇਰੀ ਭਾਈ ਨੂੰ ਆ ਕੇ ਡਿੱਗ ਪਿਆ ਸੀ। ਆਇਓ, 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 ਆਇਓ ਪੁੱਤ। ਓਕੇ ਹੋ ਗਈ ਰਿਪੋਰਟ। ਓ ਮਾਈ ਗੌਡ, ਇੱਕ ਮਿੰਟ ਬਾਬਿਓ, ਉਹ ਆਪਣਾ ਛਤਰੀ ਵਾਲਾ ਕਬੂਤਰ ਉੱਥੇ ਹੀ ਰਹਿ ਗਿਆ ਵਿਚਾਰਾ ਭੁੱਖਾ। ਇੱਕ ਮਿੰਟ, ਉਹਨੂੰ ਵੀ ਛੇਤੀ ਛੇਤੀ ਲਾਹ ਕੇ ਛਤਰੀ ਤੋਂ। ਸਾਰੇ ਕਬੂਤਰਾਂ ਦਾ ਦਾਣਾ ਪਾਣੀ ਹੋ ਗਿਆ। ਉੱਥੇ ਦੱਸਿਆ ਵੀ ਇੱਕ ਬੱਚਾ ਬਾਹਰ ਆ, ਉਹ ਵੀ ਉਹ ਸਾਹਮਣੇ ਚਾਚੇ ਦੀ ਕੋਠੇ ਤੇ ਬੈਠਾ, ਆਪੇ ਉੱਡ ਕੇ ਆਊ ਸਵੇਰੇ। ਤੇ ਆਪਣਾ ਪਤੰਗ ਵੀ ਡਿੱਗ ਪਿਆ ਸੀ ਬਈ, ਡੋਰ ਘੱਟ ਸੀਗੀ, ਇਹ ਡਿੱਗ ਪਿਆ ਤਾਏ ਕੇ ਘਰੇ। ਤੇ ਟੇਕਪ੍ਰੀਤ ਚੱਕ ਕੇ ਫੜਾ ਗਏ ਸਾਨੂੰ ਇਹ ਵੀ ਬਾਅਦ ਚ, ਹਨਾ। ਤੇ ਹੁਣ ਮੈਂ ਰੋਟੀ ਖਾਇਆ ਵਾਂ ਜਾ ਕੇ, ਨਾਲੇ ਕੋਈ ਦਵਾਈ ਦਵੂਈ ਲਿਆਵਾਂ, ਨੱਕ ਬੰਦ ਹੋਏ ਪਏ ਮੇਰੇ ਜਮਾਂ, ਜ਼ੁਕਾਮ ਨਾਲ ਬੁਰਾ ਹਾਲ ਹੋਇਆ ਪਿਆ। ਆ ਗਏ ਜੀ ਇੱਧਰਲੇ ਘਰੇ, ਵਾਟਰ ਰਹਿ ਗਿਆ ਸੀ, ਵਾਟਰ ਵੀ ਲੈ ਆਂਦਾ ਵਾ। ਇੱਕ ਮਿੰਟ, ਅੰਦਰ ਐਂਟਰ ਹੋ ਜਾਈਏ। ਓਕੇ ਆ ਬ੍ਰੋ ਰਿਪੋਰਟਾਂ ਹੁਣ। ਇੱਕ ਮਿੰਟ, ਵਾਟਰ ਬੋਟਲ ਇੱਥੇ ਰੱਖ ਦਈਏ ਆਪਾਂ ਤੇ ਵਲੌਗ ਦੀ ਐਂਡਿੰਗ ਦਈਏ ਕਰ। ਉਹ ਭੈਣ ਚੋਦਾ ਡੋਰ ਕਿੱਧਰੋਂ ਫਸ ਗਈ ਓਏ, ਚੋਕਰੀ ਜਿਹੀ ਦੀ ਵੱਢੂ ਲੱਤ ਆਪਣੀ। ਤੇ ਬਸ ਇੱਧਰ ਪੱਟੇ ਸੀ ਬੱਚੇ ਯਾਰ, ਉਹ ਤਾਂ ਸਾਰੇ ਤਾਂਹ ਤੂੰਹ ਚੜ੍ਹ ਕੇ ਬਹਿ ਗਏ ਪਤੰਦਰ ਦੇ, ਕੱਲਾ ਇੱਕ ਹੀ ਥੱਲੇ ਫਿਰਦਾ ਹੈਗਾ, ਉਹ ਇੱਥੇ ਬਹਿ ਜਾਂਦਾ। ਉਹਦੇ ਵਾਸਤੇ ਫੱਟੀ ਲਾਈ ਆ ਚੰਗੀ ਭਲੀ, ਉਹ ਦੇਖੋ ਪਰਾਂ ਸਾਹਮਣੇ ਵੀ ਜਿਹੜੇ ਪੱਟੇ ਕਬੂਤਰ ਉਹ ਫੱਟੀ ਤੇ ਬਹਿ ਜਾ ਕਰਨ ਨੀਵੀਂ ਤੇ, ਹਨਾ, ਇੱਟਾਂ ਲਾ ਕੇ। ਨਾ ਜੀ, ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਬਾਕੀ ਆਹ ਕਬੂਤਰ ਇਹ ਇਧਰਲੇ ਖੁੱਡੇ ਦਾ ਹੈ, ਇਹ ਤਾਂ ਇੱਧਰ ਛੱਡਾ ਹੈ। ਇੱਕ ਇਹ ਪੱਟਿਆ, ਇੱਕ ਆਹ ਪੱਟੀ ਹੈ, ਦੇਖੋ ਦੋ, ਤੇ ਇੱਕ ਆਹ ਡੱਬਾ, ਇੱਕ ਇਹਦਾ ਰੱਤਾ ਫੂਜੇ ਵਾਲਾ, ਟੂਸੇ ਟੌਰੀ ਵਾਲੀ, ਲਾਲ ਚੀਨੀ, ਛੇ ਸੱਤ ਕਬੂਤਰ ਪੱਟਦੇ ਅੱਜ ਆਪਾਂ, ਹਨਾ। ਤੇ ਵੈਸੇ ਤਾਂ ਟਾਈਮ ਨਾਲ ਹੀ ਪੱਟਦੇ, ਮੈਨੂੰ ਐਂ ਲੱਗਦਾ ਯਾਰ ਥੋੜੀ ਜ਼ਿਆਦਾ ਜਲਦੀ ਨਹੀਂ ਕਰ ਗਏ ਆਪਾਂ। ਫਿਰ ਮੈਂ ਕਿਹਾ ਨਹੀਂ ਕੋਈ ਨਾ, ਦੂਸਰਾ ਦਸਰਾ ਵੇਖ ਲਾਂਗੇ ਨਾ, ਟਾਈਮ ਨਾਲ ਕੱਢ ਕੇ ਡਾਲਾਂਗੇ ਵਧੀਆ, ਨਹੀਂ ਤਾਂ ਤੁਹਾਨੂੰ ਪਤਾ ਹੈ ਟਾਈਮ ਪਾਸ ਨਹੀਂ ਹੁੰਦਾਗਾ। ਵਧੀਆ ਕੱਢ ਕੇ ਘਰੇ ਉਡਾਇਆ ਉਡਾਇਆ ਕਰਾਂਗੇ ਤੇ ਜੀ ਲੱਗਿਆ ਰਿਹਾ ਕਰੂਗਾ ਆਪਣਾ। ਤੇ ਬਾਕੀ ਦੀਆਂ ਰਿਪੋਰਟਾਂ ਸਾਰੀਆਂ ਓਕੇ ਆ, ਬਸ ਦਾਣਾ ਪਾਣੀ ਕਲੀਅਰ ਆ ਸਾਰੇ ਕਬੂਤਰਾਂ ਦਾ, ਬਸ ਇੱਕ ਬੱਚਾ ਬਾਹਰ ਆ, ਕੱਲ ਨੂੰ ਘਰੇ ਆ ਜਾਊਗਾ ਮੈਨੂੰ ਪਤਾ ਹੈ। ਤੇ ਆਪਾਂ ਵਲੌਗ ਦੀ ਕਰ ਦਈਏ ਐਂਡਿੰਗ, ਠੀਕ ਹੈ। ਮੇਰਾ ਨੱਕ ਬੰਦ ਆ, ਜ਼ੁਕਾਮ ਜ਼ੁਕੂਮ ਲੱਗਿਆ ਪਿਆ, ਉਹਦੀਆਂ ਵੀ ਗੋਲੀਆਂ ਲਿਆਂਦੀਆਂ ਮੈਂ ਦੇਖੋ ਘਰੋਂ, ਬਸ ਇਹ ਲੈ ਕੇ ਤੇ ਆਪਾਂ ਸੌਂ ਜਾਂਗੇ ਤੇ ਨਜ਼ਾਰਾ ਆ ਜਾਊਗਾ। ਇੱਧਰ ਆਪਣਾ ਪਾਵਰ ਬੈਂਕ ਚੱਕ ਲਿਆਂਦਾ, 100% ਇਹ ਚਾਰਜ ਹੈ, ਇਹ ਬੰਬ ਕੱਢ ਦੂਗਾ, ਠੀਕ ਹੈ। ਓਕੇ ਹੈ ਜੀ, ਬਾਏ ਬਾਏ, ਗੁੱਡ ਨਾਈਟ। ਅੱਜ ਠੀਕ ਆ ਥੋੜਾ ਜਿਹਾ ਮਾਹੌਲ, ਜੀ ਲੱਗ ਰਿਹਾ ਹੈ। ਪਤਾ ਨਹੀਂ ਕਦੇ ਕਦੇ ਕੀ ਹੁੰਦਾ, ਕਦੇ ਕਦੇ ਕੀ ਹੁੰਦਾ, ਮਨ ਸਟੇਬਲ ਨਹੀਂ, ਮਾਈਂਡ ਸਟੇਬਲ ਨਹੀਂ, ਇਹ ਪਾਣੀ ਵਾਂਗੂ ਹੈ, ਇਹ ਕਦੇ ਛੱਲਾਂ ਵੱਜਦੇ ਆ, ਕਦੇ ਸ਼ਾਂਤ ਹੋ ਜਾਂਦਾ, ਬਹੁਤ ਗੱਲਾਂ ਬਣ ਜਾਂਦੀਆਂ। ਤੇ ਮੇਲੇ ਤੋਂ ਬਸ ਆਹ ਕੜਾ ਲੈ ਜਾਂਦਾ ਬਸ ਸਿਰਫ ਇੱਕ, ਹੋਰ ਕੁਛ ਨਹੀਂ। ਓਕੇ ਜੀ, bye bye, good night, love you ਸਾਰੇ।